ਹੁਣ ਕੀ ਤੁਹਾਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਨੇ, ਧੀਮਾਨ ਸਾਹਿਬ ਫਿਰੋਜ਼ਪੁਰ ਦੇ, ਉਹ ਕੁਝ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਜਿਹੜੇ ਬੰਦੇ, ਦੇਖੋ, ਜੇ ਜ਼ਮੀਨਾਂ ਦੀ ਉੱਥੇ ਇੱਕ ਆਰਮੀ ਦਾ ਕਬਜ਼ਾ ਸੀ ਤੇ ਕਿਹਨੇ ਦਿਖਾਤਾ ਵੀ ਇੱਥੇ ਕਾਸ਼ਤਕਾਰ ਹੋਣ ਡਈ ਹੈ, ਇੱਥੇ ਕਣਕ ਬੀਜੀ ਜਾਂਦੀ ਹੈ, ਇੱਥੇ ਝੋਨਾ ਵੇਚਿਆ ਜਾਂਦਾ ਹੈ? ਤੇ ਫਿਰ ਉਹ ਚਾਹੇ ਆਰਮੀ ਨੂੰ ਪਤਾ ਨਾ ਲੱਗਦਾ ਜੇ ਉਹ ਬੰਦੇ ਕਬਜ਼ਾ ਲੈਣ ਵਾਸਤੇ ਅਦਾਲਤ ਕੋਲ ਨਾ ਜਾਂਦੇ।
ਰੈਵੀਨਿਊ ਅਫਸਰਾਂ ਨੇ ਜਾਅਲੀ ਰਿਕਾਰਡ ਤਿਆਰ ਕਰਨ ਕਰਕੇ ਉਹ ਬੰਦਿਆਂ ਦੇ ਹੱਥ ਆ ਗਿਆ।
ਜੀ।
ਜਾਅਲੀ ਰਿਕਾਰਡ ਤੇ ਉਹ ਬੰਦੇ ਅਦਾਲਤਾਂ 'ਚ ਵੜ ਗਏ। ਪਰ ਇਹ ਫੌਜ ਵਿਚਾਰੀ ਜਾਅਲੀ ਕਾਗਜ਼ਾਂ ਤੇ ਅੱਜ ਕਿੰਨੇ ਸਾਲ ਹੋ ਗਈ ਉਹ ਜਾਅਲੀ ਕਾਗਜ਼ਾਂ ਤੇ ਲੜੀ। ਜੇ ਰੈਵੀਨਿਊ ਡਿਪਾਰਟਮੈਂਟ ਜਾਅਲੀ ਰਿਕਾਰਡ ਨਾ ਤਿਆਰ ਕਰੇ ਤਾਂ ਉਹ ਕਿਵੇਂ ਚਲੇ ਜਾਣ ਅਦਾਲਤ 'ਚ?
ਜੀ। ਜੀ।
ਇਸ ਰਿਪੋਰਟ ਦੇ ਵਿੱਚ ਜੋ ਡੀਸੀ ਨੇ ਕੀਤਾ, ਡੀਸੀ ਨੇ ਕੱਖ ਨਹੀਂ ਕੀਤਾ। ਇਹ ਰਿਪੋਰਟ ਸਰਾਸਰ ਗਲਤ ਤੇ ਝੂਠੀ ਰਿਪੋਰਟ ਹੈ।
ਇਹ ਜ਼ਮੀਨ ਦਾ ਟੁਕੜਾ 982 ਏਕੜ ਦਾ ਮੰਨ ਲਓ ਹੈਗਾ, ਉਹ ਵਿਚਲੀ ਜ਼ਮੀਨ ਵੇਚੀ ਜਾ ਸਕਦੀ?
ਵਿੱਚੋਂ ਨਹੀਂ ਵੇਖ ਸਕਦੀ ਜੀ। ਆਹ ਤੁਹਾਡੇ ਸਾਹਮਣੇ ਮੇਜ਼ ਪਿਆ, ਜੇ ਇਹਨੂੰ ਤੋੜਨਾ ਹੋਵੇ ਤੁਸੀਂ ਵਿਚਾਲੋਂ ਤੋੜੋਗੇ ਕਿ ਕਾਰਨਰ ਤੋਂ ਤੋੜੋਗੇ?
ਹਾਂ,
ਕਾਰਨਰ ਤੋਂ ਤੋੜੋਗੇ ਪਹਿਲਾਂ ਸੌਖਾ ਟੁੱਟ ਜੂਗਾ, ਵਿਚਾਲੋਂ ਥੋੜ੍ਹੀ ਤੋੜ ਦੋਗੇ ਤੁਸੀਂ।
ਨਹੀਂ ਨਹੀਂ, ਤੋੜਨ ਨਹੀਂ ਵੀਰੇ, ਇਹਦੇ ਕਬਜ਼ਾ ਵੇਚਣਾ।
ਕਬਜ਼ਾ ਕਿਵੇਂ ਕਰ ਲਓਗੇ ਵਿਚਾਲੇ ਮੇਜ਼ ਤੇ?
ਮਤਲਬ ਇਹ ਦੇਖੋ ਕਿੰਨੀ ਹੈਰਾਨੀਜਨਕ ਗੱਲ ਹੈ, ਕਿਹੜੇ ਬੰਦੇ ਆ ਜਿਹੜੇ ਇਹਨਾਂ ਨੂੰ ਮੱਤ ਦਿੰਦੇ ਆ ਭ੍ਰਿਸ਼ਟ ਅਫਸਰਾਂ ਨੂੰ, ਵੀ ਇਹਨਾਂ ਨੂੰ ਸਿਰਫ ਪੈਸੇ ਲੈਣ ਦੀ ਗੱਲ ਹੈ। ਜੇ ਰੇਤਾ ਵਿਕਦੀ ਹੈ ਜ਼ਿਲ੍ਹੇ ਕਿਸੇ ਦੇ ਵਿੱਚ ਤਾਂ ਕੀ ਉੱਥੋਂ ਦਾ ਡਿਪਟੀ ਕਮਿਸ਼ਨਰ, ਉੱਥੋਂ ਦਾ ਪੁਲਿਸ ਕਮਿਸ਼ਨਰ, ਉੱਥੋਂ ਦਾ ਕਾਰਪੋਰੇਸ਼ਨ ਕਮਿਸ਼ਨਰ ਜ਼ਿੰਮੇਵਾਰ ਨਹੀਂ ਹੈ? ਇਹ ਸਾਰੇ ਕਹਿੰਦੇ ਨਾ ਵੀ ਰਲ ਕੇ ਉਹ ਕਹਿੰਦਾ ਵੀ ਤੂੰ ਮੇਰੇ ਵੱਲ ਨਾ ਵੇਖ, ਮੈਂ ਤੇਰੇ ਵੱਲ ਨਹੀਂ ਵੇਖੂੰਗਾ। ਤੇ ਵੈਸੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਦੀ ਗੱਲ ਕਰਦੇ, ਇਹ ਤੋਂ ਵੱਡੀ ਕਰਪਸ਼ਨ ਕੀ ਹੋ ਸਕਦੀ ਹੈ ਕਿ ਆਰਮੀ ਦੀ ਜ਼ਮੀਨ ਨੂੰ ਵੇਚਤਾ ਜਾਵੇ, ਫਿਰ ਆਰਮੀ ਆਪਣੀ ਜ਼ਮੀਨ ਛਡਾਉਣ ਵਾਸਤੇ ਜਿਹਦੇ ਤੇ ਜਿੱਥੇ ਕਿ ਜਦੋਂ 1962 ਦੀ ਜੰਗ ਹੋਈ ਉਦੋਂ ਲੜਾਕੂ ਜਹਾਜ਼ ਉਤਰੇ, 1965 ਦੀ ਜੰਗ ਹੋਈ ਉਦੋਂ ਲੜਾਕੂ ਜਹਾਜ਼ ਉਤਰੇ, ਤੇ ਜਦੋਂ 1971 ਦੀ ਜੰਗ ਹੁੰਦੀ ਹੈ ਉੱਥੇ ਹੀ ਲੜਾਕੂ ਜਹਾਜ਼ ਉਤਰਦੇ ਨੇ ਤੇ ਪਾਕਿਸਤਾਨ ਦੀ ਸਰਹੱਦ ਤੋਂ ਮੇਰਾ ਖਿਆਲ 10 ਕਿਲੋਮੀਟਰ ਇਹ ਦੂਰ ਆ, ਵੀ ਉਹ ਬੰਦਿਆਂ ਦੇ ਉੱਤੇ ਵੀ ਕਾਰਵਾਈ ਕਰਨ ਨੂੰ ਕੌਣ ਰੋਕ ਰਿਹਾ? ਇਹ ਬਹੁਤ ਵੱਡਾ ਸਵਾਲ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ Dee4unews। ਅੱਜ ਅਸੀਂ ਫੇਰ ਗੱਲ ਕਰਾਂਗੇ ਫਿਰੋਜ਼ਪੁਰ ਦੇ ਫੱਤੂਵਾਲਾ ਪਿੰਡ, ਆਰਮੀ ਦੀ ਉਹ ਜ਼ਮੀਨ ਜਿਹਨੂੰ ਕਿ ਵੇਚ ਦਿੱਤਾ ਗਿਆ ਪ੍ਰਾਈਵੇਟ ਬੰਦਿਆਂ ਦੇ ਹੱਥ। ਅੰਗਰੇਜ਼ਾਂ ਤੋਂ ਆਜ਼ਾਦੀ ਹਾਸਲ ਕਰਨ ਲਈ ਸਾਡੇ ਕਈ ਸ਼ਹੀਦਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਨੌਜਵਾਨਾਂ ਨੇ। ਸ਼ਹੀਦ ਭਗਤ ਸਿੰਘ ਨੂੰ ਇਹ ਡਰ ਸੀਗਾ ਕਿ ਜਦੋਂ ਆਜ਼ਾਦੀ ਮਿਲ ਗਈ ਤੇ ਉਸ ਤੋਂ ਬਾਅਦ ਅਸੀਂ ਇਸ ਆਜ਼ਾਦੀ ਨੂੰ ਕੀ ਸੁਰੱਖਿਅਤ ਰੱਖ ਪਾਵਾਂਗੇ, ਜਾਂ ਜਿਹੜੇ ਸਾਡੇ ਮੁਲਕ ਤੇ ਬਾਅਦ ਤੋਂ ਰਾਜ ਕਰਨਗੇ, ਜਿਹੜੇ ਅਫਸਰ ਲਾਏ ਜਾਣਗੇ, ਉਹੀ ਤਾਂ ਨਹੀਂ ਲੁੱਟ-ਲੁੱਟ ਕੇ ਆਪਣੇ ਘਰ ਭਰਨਗੇ, ਜਿਸ ਤਰ੍ਹਾਂ ਕਿ ਅੰਗਰੇਜ਼ਾਂ ਨੇ ਸਾਡੇ ਮੁਲਕ ਨੂੰ ਲੁੱਟਿਆ। ਉਹਨਾਂ ਦਾ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਇਹ ਗੱਲ ਸੀ, ਜਿਹੜੀ ਸ਼ੰਕਾ ਸੀ, ਉਹ ਸਾਫ਼ ਜ਼ਾਹਰ ਹੋ ਰਹੀ ਹੈ ਵੀ ਕੁਝ ਭ੍ਰਸ਼ਟ ਅਫਸਰ ਜਿਹੜੇ ਨੇ ਉਹ ਮੁਲਕ ਨੂੰ ਲੁੱਟਣ ਨੂੰ ਲੱਗੇ ਹੋਏ ਨੇ। ਹੁਣ ਪਹਿਲੇ ਤਾਂ ਤੁਹਾਨੂੰ ਜਿਹੜੀ ਉਹ ਖਬਰ ਦੀ ਗੱਲ ਕਰਾਂਗੇ ਵੀ ਆਰਮੀ ਦੀ 982 ਏਕੜ ਜ਼ਮੀਨ ਹੈ, ਪ੍ਰਾਈਵੇਟ ਬੰਦਿਆਂ ਨੂੰ ਕਬਜ਼ਾ ਕਰਨ ਦੀ ਨੀਅਤ ਨਾਲ ਵੇਚ ਦਿੱਤਾ ਜਾਂਦਾ ਹੈ। ਕਈ ਅਫਸਰ ਇਸ ਗੋਰਖ ਧੰਦੇ 'ਚ ਸ਼ਾਮਲ ਹੁੰਦੇ ਨੇ। ਆਰਮੀ ਨੇ ਫਿਰ ਦੁਖੀ ਹੋ ਕੇ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੂੰ ਚਿੱਠੀ ਲਿਖੀ ਹੈ ਕਿ ਸੀਬੀਆਈ ਕੋਲ ਜਾਂਚ ਕਰਾਈ ਜਾਏ, ਕਿਉਂਕਿ ਅਸੀਂ ਗੇੜੇ ਮਾਰ-ਮਾਰ ਕੇ, ਫੇਰੇ ਮਾਰ-ਮਾਰ ਕੇ ਥੱਕ ਗਏ ਹਾਂ। 1997 ਦੇ ਵਿੱਚ ਕਿਸ ਤਰ੍ਹਾਂ ਪੰਜਾਂ ਬੰਦਿਆਂ ਦੇ ਨਾਂ ਰਜਿਸਟਰੀ ਹੋ ਜਾਂਦੀ ਹੈ, ਇੰਤਕਾਲ ਹੋ ਜਾਂਦੀ ਹੈ।
16/4/2021 ਨੂੰ ਆਰਮੀ ਚਿੱਠੀ ਲਿਖਦੀ ਹੈ ਕਿ ਸਾਡੀ ਜ਼ਮੀਨ ਤੇ ਕਬਜ਼ਾ ਹੋ ਗਿਆ। ਪਹਿਲਾਂ ਮੈਂ ਤੁਹਾਨੂੰ ਇਹ ਦਿਖਾਵਾਂ ਕਬਜ਼ਾ। ਮੰਨ ਲਓ ਕਿ ਇਹ ਜ਼ਮੀਨ ਦਾ ਇੱਕ ਟੁਕੜਾ ਹੈ, ਇਹ ਪੇਪਰ ਤੁਸੀਂ ਸਮਝ ਲਓ 982 ਏਕੜ ਜ਼ਮੀਨ ਹੈ। ਜੇ ਕਿਸੇ ਨੇ ਵੇਚਣੀ ਹੋਏਗੀ ਜਗ੍ਹਾ, ਵੇਚੇਗਾ ਕਿੱਥੋਂ? ਜਾਂ ਇੱਥੋਂ ਵੇਚੇਗਾ ਜਾਂ ਇੱਥੋਂ ਵੇਚੇਗਾ, ਮਤਲਬ ਕੋਨਿਆਂ ਦੀ ਜ਼ਮੀਨ ਸਾਈਡਾਂ ਤੋਂ ਵੇਚੇਗਾ। ਇਹ ਤੁਸੀਂ ਕੀ ਸਮਝ ਸਕਦੇ ਹੋ ਕਿ ਇਹ ਵਿੱਚੋਂ ਇਹ ਜ਼ਮੀਨ ਏਅਰ ਸਟ੍ਰਿਪ 118 ਕਨਾਲਾਂ 16 ਮਰਲੇ। ਮੈਂ ਫੇਰ ਵੀਡੀਓ ਐਡੀਟਰ ਨੂੰ ਕਵਾਂਗਾ ਫੋਕਸ ਕਰੋ। ਇਹ ਦੇਖੋ, ਏਅਰ ਸਟ੍ਰਿਪ ਵਿੱਚੋਂ ਵਿੱਚ ਇਹਨੂੰ ਹੀ ਵੇਚ ਦਿੱਤਾ ਗਿਆ, ਜਿਹੜੀ ਕਿ ਪੋਸੀਬਿਲਿਟੀ ਨਹੀਂ। ਆਰਮੀ ਕਹਿੰਦੀ ਹੈ ਵੀ ਸਾਡਾ ਕਬਜ਼ਾ 1937 38 ਤੋਂ ਹੈ ਤੇ ਡੀਸੀ ਨੇ ਜਿਹੜੀ ਰਿਪੋਰਟ ਬਣਾਈ ਹੈ, ਉਹਦੇ ਵਿੱਚ ਵੀ ਉਹ ਮੰਨ ਰਹੇ ਨੇ ਆਰਮੀ ਦਾ ਕਬਜ਼ਾ 1958 59 ਤੋਂ ਹੈ। ਪਰ ਸਵਾਲ ਵੱਡਾ ਇਹ ਹੈ ਵੀ ਕਿਹੜੇ ਬੰਦੇ ਨੇ ਜਿਨ੍ਹਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਹੜੇ ਰੈਵੀਨਿਊ ਡਿਪਾਰਟਮੈਂਟ ਦੇ ਅਫਸਰ ਨੇ ਜਿਨ੍ਹਾਂ ਨੇ ਇਹ ਜ਼ਮੀਨ ਜਿਹੜੀ ਹੈ ਪ੍ਰਾਈਵੇਟ ਬੰਦਿਆਂ ਦੇ ਨਾਂ ਕਰ ਦਿੱਤੀ। ਮਾਮਲਾ ਧਿਆਨ ਚ ਆਉਂਦਾ ਹੈ, ਰੈਵੀਨਿਊ ਅਫਸਰ ਰਿਟਾਇਰ ਹੋ ਚੁੱਕੇ ਨੇ, ਕਾਨੂੰਗੋ ਸੀਗੇ ਨਿਸ਼ਾਨ ਸਿੰਘ। ਉੱਥੋਂ ਦੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਨੇ 11/3/2023 ਨੂੰ ਇੱਕ ਚਿੱਠੀ ਲਿਖੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ 1958 59 ਤੋਂ ਹੀ ਆਰਮੀ ਦਾ ਜ਼ਮੀਨ ਤੇ ਕਬਜ਼ਾ ਹੈ। ਪਰ ਜਿਹੜੇ ਅਫਸਰਾਂ ਨੇ ਇਹ ਜ਼ਮੀਨ 1997 ਦੇ ਵਿੱਚ ਕੁਝ ਪ੍ਰਾਈਵੇਟ ਬੰਦਿਆਂ ਦੇ ਨਾਂ ਕਰ ਦਿੱਤੀ, ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ? ਬਹੁਤ ਵੱਡਾ ਸਵਾਲ ਹੈ। ਇਸ ਨੂੰ ਲੈ ਕੇ ਨਿਸ਼ਾਨ ਸਿੰਘ ਜਾਂਦੇ ਨੇ ਹਾਈ ਕੋਰਟ। ਆਰਮੀ ਦੀ ਚਿੱਠੀ ਨੂੰ ਲੈ ਕੇ 21 ਦਸੰਬਰ 2023 ਨੂੰ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਹੋ ਜਾਂਦੇ ਨੇ ਕਿ 6 ਹਫ਼ਤਿਆਂ ਦੇ ਵਿੱਚ ਇਹਦੀ ਇਨਕੁਆਇਰੀ ਕਰਕੇ ਪੂਰੀ ਰਿਪੋਰਟ ਜਿਹੜੀ ਹੈ ਸਾਨੂੰ ਭੇਜੀ ਜਾਵੇ। ਹੁਣ 9 ਫਰਵਰੀ 2024, ਇਸੇ ਮਹੀਨੇ, ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਨੇ ਜਿਹੜੇ ਉੱਥੇ ਉਹਨਾਂ ਵੱਲੋਂ ਇੱਕ ਰਿਪੋਰਟ ਬਣਾ ਕੇ ਰੈਵੀਨਿਊ ਡਿਪਾਰਟਮੈਂਟ ਨੂੰ ਭੇਜੀ ਗਈ। ਇਸ ਤੋਂ ਪਹਿਲੇ ਮੈਂ ਤੁਹਾਨੂੰ ਉਹ ਰਿਪੋਰਟ ਬਾਰੇ ਦੱਸਾਂ, ਪਹਿਲੇ ਮੈਂ ਮੁਲਾਕਾਤ ਕਰਾਵਾਂਗਾ ਤੁਹਾਡੀ ਨਿਸ਼ਾਨ ਸਿੰਘ, ਜਿਹੜੇ ਕਿ ਰਿਟਾਇਰਡ ਰੈਵੀਨਿਊ ਅਫਸਰ ਨੇ, ਜਿਨ੍ਹਾਂ ਨੇ ਇਹ ਮਾਮਲੇ ਦਾ ਖੁਲਾਸਾ ਕੀਤਾ ਹੈ। ਹੁਣ ਇਸੇ ਨੂੰ ਲੈ ਕੇ ਇਹਨਾਂ ਨੇ ਚਿੱਠੀ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਲਿਖਤੀ ਹੈ ਤੇ ਦੱਸਿਆ ਵੀ ਕਿਸ ਤਰ੍ਹਾਂ ਕੁਝ ਲੋਕ ਆਰਮੀ ਦੀ ਜ਼ਮੀਨਾਂ ਹੀ ਜਿਹੜੀਆਂ ਉਹ ਖਾਈ ਜਾ ਰਹੇ ਨੇ। ਨਿਸ਼ਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਫਿਰੋਜ਼ਪੁਰ ਤੋਂ ਸਾਡੇ ਕੋਲ ਉਚੇਚੇ ਤੌਰ ਤੇ ਆਏ ਹੋ ਸਾਡੇ ਸਟੂਡੀਓ ਅੰਮ੍ਰਿਤਸਰ ਦੇ ਵਿੱਚ, ਤੁਹਾਡਾ ਸਵਾਗਤ ਹੈ। ਇਹ ਤੁਸੀਂ ਦੱਸੋ, ਪਹਿਲੇ ਵੀ ਮੈਂ ਤੁਹਾਡੇ ਨਾਲ ਇਸੇ ਨੂੰ ਲੈ ਕੇ ਸਟੋਰੀ ਕੀਤੀ ਸੀ, ਉਦੋਂ ਇਹ ਮਾਮਲਾ ਹਾਈ ਕੋਰਟ ਨੇ 6 ਹਫ਼ਤਿਆਂ 'ਚ ਰਿਪੋਰਟ ਮੰਗੀ ਸੀਗੀ। ਹੁਣ ਕੀ ਤੁਹਾਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਨੇ, ਧੀਮਾਨ ਸਾਹਿਬ ਫਿਰੋਜ਼ਪੁਰ ਦੇ, ਉਹ ਕੁਝ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ? ਜਿਹੜੇ ਬੰਦੇ, ਦੇਖੋ, ਜੇ ਜ਼ਮੀਨਾਂ ਦੀ ਉੱਥੇ ਇੱਕ ਆਰਮੀ ਦਾ ਕਬਜ਼ਾ ਸੀ ਤੇ ਕਿਹਨੇ ਦਿਖਾਤਾ ਵੀ ਇੱਥੇ ਕਾਸ਼ਤਕਾਰ ਹੋਣ ਡਈ ਹੈ, ਇੱਥੇ ਕਣਕ ਬੀਜੀ ਜਾਂਦੀ ਹੈ, ਇੱਥੇ ਝੋਨਾ ਵੇਚਿਆ ਜਾਂਦਾ ਹੈ? ਤੇ ਫਿਰ ਉਹ ਚਾਹੇ ਆਰਮੀ ਨੂੰ ਪਤਾ ਨਾ ਲੱਗਦਾ, ਜੇ ਉਹ ਬੰਦੇ ਕਬਜ਼ਾ ਲੈਣ ਵਾਸਤੇ ਅਦਾਲਤ ਕੋਲ ਨਾ ਜਾਂਦੇ, ਤਾਂ ਹੀ ਪਤਾ ਲੱਗਿਆ ਨਾ ਜੀ ਵੀ ਅਦਾਲਤ ਨੂੰ ਕਹਿੰਦੇ ਹੁਣ ਸਾਨੂੰ ਕਬਜ਼ਾ ਵੀ ਦਵਾਓ, ਰਜਿਸਟਰੀਆਂ ਤੇ ਹੀ ਆਪਣੇ ਨਾਂ ਕਰਾ ਲੀਆਂ, ਗਰਦੌਰੀਆਂ ਕਰਾ ਲੀਆਂ, ਇੰਤਕਾਲ ਕਰਾ ਲਏ।
ਕੀ ਕਹਿਣਾ ਤੁਹਾਡਾ?
ਭੰਡਾਰੀ ਸਾਹਿਬ ਜੀ, ਫਰਜ਼ੀ ਪੰਜ ਰਜਿਸਟਰੀਆਂ, ਜਾਲੀ ਜਾਲੀ ਪੰਜ ਇੰਤਕਾਲ, ਜਾਲੀ ਮਤਲਬ ਤਾਂ ਰਿਕਾਰਡ ਤਿਆਰ ਕੀਤਾ ਇਹਨਾਂ ਨੇ, ਰੈਵਨਿਊ ਅਫਸਰਾਂ ਨੇ।
ਜੀ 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 ਜੀ।
ਜਾਲੀ ਰਿਕਾਰਡ ਤਿਆਰ ਕਰਨ ਕਰਕੇ ਉਹ ਬੰਦਿਆਂ ਦੇ ਹੱਥ ਆ ਗਿਆ, ਜਾਲੀ ਰਿਕਾਰਡ ਤੇ ਉਹ ਬੰਦੇ ਅਦਾਲਤਾਂ 'ਚ ਵੜ ਗਏ। ਪਰ ਇਹ ਫੌਜ ਵਿਚਾਰੀ ਜਾਲੀ ਕਾਗਜ਼ਾਂ ਤੇ ਅੱਜ ਕਿੰਨੇ ਸਾਲ ਹੋ ਗਈ, ਉਹ ਜਾਲੀ ਕਾਗਜ਼ਾਂ ਤੇ ਲੜੀ। ਜੇ ਰੈਵਨਿਊ ਡਿਪਾਰਟਮੈਂਟ ਜਾਲੀ ਰਿਕਾਰਡ ਨਾ ਤਿਆਰ ਕਰੇ ਤਾਂ ਉਹ ਕਿਵੇਂ ਚਲੇ ਜਾਣ ਅਦਾਲਤ 'ਚ?
ਜੀ ਜੀ ਜੀ
ਹੁਣ ਜਿਹੜਾ ਡੀਸੀ ਕਰਦਾ ਪਿਆ, ਡੀਸੀ ਨੇ ਜਿਹੜੀ ਇਹ ਰਿਪੋਰਟ ਕੀਤੀ ਹੈ, ਇਹ ਭੰਡਾਰੀ ਸਾਹਿਬ ਰਿਪੋਰਟ ਨਹੀਂ ਗਈ।
ਜੀ ਜੀ ਜੀ।
ਹਾਈ ਕੋਰਟ ਨੇ ਕੀ ਕਿਹਾ ਸੀ? ਹਾਈ ਕੋਰਟ ਨੇ ਕਿਹਾ ਸੀ ਇਨਕੁਆਰੀ, ਇਨਕੁਆਰੀ ਤੇ ਤਫਤੀਸ਼।
ਬਿਲਕੁਲ ਠੀਕ ਹੈ
ਤਫਤੀਸ਼ ਉਦੋਂ ਹੁੰਦੀ ਹੈ ਜਦੋਂ FIR ਦਰਜ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਇਨਕੁਆਰੀ ਹੁੰਦੀ ਹੈ।
ਜੀ,
ਇਨਕੁਆਰੀ ਦਾ ਮਤਲਬ ਇਹ ਹੁੰਦਾ ਵੀ ਸਾਰਿਆਂ ਸੰਬੰਧਿਤਾਂ ਨੂੰ ਬੁਲਾ ਕੇ ਉਹਨਾਂ ਨੂੰ ਸੁਣਿਆ ਜਾਵੇ, ਉਹਨਾਂ ਦੇ ਬਿਆਨ ਕਲਮ ਬੰਦ ਕੀਤੇ ਜਾਣ ਤੇ ਜਿਹੜਾ ਸ਼ਿਕਾਇਤ ਕਰਤਾ ਉਹਨੂੰ ਸਭ ਤੋਂ ਪਹਿਲਾਂ ਸੁਣਿਆ ਜਾਵੇ, ਉਹਦੇ ਬਿਆਨ ਕਲਮਬੰਦ ਕੀਤੇ ਜਾਣ, ਫਿਰ ਇਨਕੁਆਰੀ ਨੂੰ ਕੰਪਲੀਟ ਕਰਕੇ ਉਹਦਾ ਸਿੱਟਾ ਕੱਢਿਆ ਜਾਵੇ ਵੀ ਕਿਹੜੇ ਕਿਹੜੇ ਇਹ 'ਚ ਦੋਸ਼ੀ ਨੇ, ਕਿਹੜੇ ਕਿਹੜੇ ਕੀ ਕੀ ਕੀਤਾ ਉਹਨਾਂ ਨੇ।
ਬਿਲਕੁਲ ਠੀਕ ਹੈ
ਲੇਕਿਨ ਇਸ ਰਿਪੋਰਟ ਦੇ ਵਿੱਚ ਜੋ ਡੀਸੀ ਨੇ ਕੀਤਾ, ਡੀਸੀ ਨੇ ਕੱਖ ਨਹੀਂ ਕੀਤਾ। ਇਹ ਰਿਪੋਰਟ ਸਰਾਸਰ ਗਲਤ ਤੇ ਝੂਠੀ ਰਿਪੋਰਟ ਹੈ। ਝੂਠੀ ਤੁਹਾਨੂੰ ਮੈਂ ਸਾਬਤ ਕਰ ਦਿੰਦਾ ਵੀ ਕਿਵੇਂ ਝੂਠੀ ਆ।
ਜੀ।
ਦੇਖੋ, ਸਭ ਤੋਂ ਪਹਿਲਾਂ ਡੀਸੀ ਇਹਦੇ ਵਿੱਚ ਲਿਖਦਾ ਹੈ ਵੀ ਆਰਮੀ ਨੇ ਮੈਨੂੰ ਕੰਪਲੇਂਟ ਕੀਤੀ ਤੇ ਆਰਮੀ ਨੇ ਮੰਗ ਕੀਤੀ ਵੀ ਦੋਸ਼ੀ ਕਰਮਚਾਰੀਆਂ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਾਨੂੰਨੀ ਜਾਂ ਵਿਭਾਗੀ ਜਾਂ ਜੋ ਵੀ ਬਣਦੀ ਹੈ।
ਜੀ ਕਾਰਵਾਈ ਕੀਤੀ। ਜੀ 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 ਜੀ।
ਆਰਮੀ ਨੇ ਤਾਂ ਇਹ ਮੰਗਿਆ ਸੀ, ਡੀਸੀ ਆਪਦੀ ਰਿਪੋਰਟ 'ਚ ਮੰਨਦਾ ਵੀ ਆਰਮੀ ਨੇ ਆਹ ਮੰਗਿਆ ਸੀ, ਪਰ ਡੀਸੀ ਕਰਦਾ ਕੀ ਹੈ?
ਜੀ
ਡੀਸੀ ਇਹ 'ਚ ਕਰਦਾ ਹੈ ਗਿਰਦੌਰੀ ਦੀ ਗੱਲ ਸਭ ਤੋਂ ਪਹਿਲਾਂ।
ਜੀ ਜੀ।
ਡੀਸੀ ਕਹਿੰਦਾ ਵੀ ਗਿਰਦੌਰੀ ਗਲਤ ਕੀਤੀ, ਉਹ ਸੀ ਨਰਿੰਦਰ ਕੁਮਾਰ ਨਾਇਬ ਤਹਿਸੀਲਦਾਰ।
ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ, ਇਹ ਚਿੱਠੀ ਜਿਹੜੀ ਨਿਸ਼ਾਨ ਸਿੰਘ ਜੀ ਦਿਖਾ ਰਹੇ, ਨਾਲ ਨਾਲ ਦਿਖਾਈ ਜਾਵੇ ਆਪਣੀ ਸਕਰੀਨ ਦੇ ਉੱਤੇ ਵੀ ਨਾਲ ਨਾਲ। ਹਾਂ, ਪੜ੍ਹੋ ਪੜ੍ਹੋ ਤੁਸੀਂ ਨਿਸ਼ਾਨ ਜੀ।
ਤੋ ਇਹ ਲਿਖਦੇ ਆ ਨਰਿੰਦਰ ਕੁਮਾਰ ਨਾਇਬ ਤਹਿਸੀਲਦਾਰ ਨੇ ਕੀਤੀ ਸੀ ਗਲਤ, ਜਿਹੜਾ ਹੁਣ ਮਰ ਗਿਆ।
ਜੀ।
ਪਹਿਲੀ ਗੱਲ ਤਾਂ ਭੰਡਾਰੀ ਸਾਹਿਬ, ਕੋਈ ਬੰਦਾ ਮਰ ਗਿਆ, ਤੁਸੀਂ ਉਹਦੀ ਕਿਉਂ ਮਿੱਟੀ ਪਲੀਤ ਕਰਦੇ ਹੋ?
ਨਹੀਂ ਨਹੀਂ, ਨਾਲੇ ਇਕੱਲਾ ਹੀ ਥੋੜੀ ਕਰ ਗਿਆ ਔਰ ਰਜਿਸਟਰੀਆਂ। ਦੇਖੋ, 115 118 ਕਨਾਲਾਂ ਜ਼ਮੀਨ ਵਿੱਚੋਂ ਵਿੱਚ ਜ਼ਮੀਨ, ਜਿਸ ਤਰ੍ਹਾਂ ਮੈਂ ਦਸੀਏ ਨਿਸ਼ਾਨ ਜੀ, ਵੈਸੇ ਤੁਸੀਂ ਵੀ ਰੈਵੀਨਿਊ ਡਿਪਾਰਟਮੈਂਟ ਤੋਂ ਰਿਟਾਇਰ ਹੋਏ ਹੋ, ਲੰਬਾ ਸਮਾਂ ਸਰਵਿਸ ਕੀਤੀ ਹੈ।
ਨਹੀਂ ਜੀ ਨਹੀਂ,
ਮੈਂ ਫਿਰ ਉਹ ਚਿੱਠੀ ਦਿਖਾਵਾਂ ਤੁਹਾਨੂੰ ਵੀ, ਦਿਖਾਣਾ ਕਾਗਜ਼ ਵੀ ਕੀ ਇਹ ਜ਼ਮੀਨ ਦਾ ਟੁਕੜਾ 982 ਏਕੜ ਦਾ ਮੰਨ ਲਓ ਹੈਗਾ, ਵਿਚਲੀ ਜ਼ਮੀਨ ਵੇਚੀ ਜਾ ਸਕਦੀ ਹੈ?
ਵਿੱਚੋਂ ਨਹੀਂ ਵੇਖ ਸਕਦੇ ਜੀ। ਆਹ ਤੁਹਾਡੇ ਸਾਹਮਣੇ ਮੇਜ਼ ਪਿਆ, ਜੇ ਇਹਨੂੰ ਤੋੜਨਾ ਹੋਵੇ ਤੁਸੀਂ ਵਿਚਾਲੋਂ ਤੋੜੋਗੇ ਕਿ ਕਾਰਨਰ ਤੋਂ ਤੋੜੋਗੇ?
ਹਾਂ,
ਕਾਰਨਰ ਤੋਂ ਤੋੜੋਗੇ ਪਹਿਲਾਂ, ਸੌਖਾ ਟੁੱਟ ਜੂਗਾ, ਵਿਚਾਲੋਂ ਥੋੜੀ ਤੋੜ ਦੋਗੇ ਤੁਸੀਂ।
ਨਹੀਂ ਨਹੀਂ, ਤੋੜਨ ਨਹੀਂ ਮੇਰੇ, ਇਹਦੇ ਕਬਜ਼ਾ ਵੇਚਣ।
ਕਬਜ਼ਾ ਕਿਵੇਂ ਕਰ ਲਓਗੇ ਵਿਚਾਲੇ ਮੇਜ਼ ਤੇ?
ਮਤਲਬ ਇਹ ਦੇਖੋ ਕਿੰਨੀ ਹੈਰਾਨੀਜਨਕ ਗੱਲ ਹੈ, ਕਿਹੜੇ ਬੰਦੇ ਆ ਜਿਹੜੇ ਇਹਨਾਂ ਨੂੰ ਮੱਤ ਦਿੰਦੇ ਆ ਭ੍ਰਿਸ਼ਟ ਅਫਸਰਾਂ ਨੂੰ, ਵੀ ਇਹਨਾਂ ਨੂੰ ਸਿਰਫ ਪੈਸੇ ਲੈਣ ਦੀ ਗੱਲ ਹੈ। ਥੋੜੇ ਦਿਨ ਪਹਿਲਾਂ, 2-3 ਦਿਨ ਪਹਿਲਾਂ ਹੀ ਇੱਕ ਪੰਕਜ ਬਾਵਾ ਜਿਹੜੇ ਫੜੇ ਗਏ ਨੇ, ਚੀਫ ਟਾਊਨ ਪਲਾਨਰ ਮੋਹਾਲੀ ਦੇ ਵਿੱਚ ਗਮਾਡਾ ਦੇ ਵਿੱਚ ਲੱਗੇ ਸਨ, ਤੇ ਕੀ ਉੱਥੋਂ ਦੇ ਵੱਡੇ ਅਫਸਰਾਂ ਨੂੰ ਨਹੀਂ ਪਤਾ ਲੱਗਦਾ ਵੀ ਇਹ ਜਿਹੜਾ ਸਾਡਾ ਚੀਫ ਟਾਊਨ ਪਲਾਨਰ ਆ, ਇਹ ਦੂਜੇ ਬੰਦਿਆਂ ਨਾਲ ਰਲ ਰਲ ਕੇ ਪ੍ਰਾਈਵੇਟ ਕੋਲੋਨਾਈਜ਼ਰਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਆਪਣੇ ਢਿੱਡ ਭਰ ਰਿਹਾ, ਆਪਣੇ ਜਿਹੜੀਆਂ ਜੇਬਾਂ ਭਰ ਰਿਹਾ, ਆਪਣੀ ਤਿਜੋਰੀਆਂ ਭਰ ਰਿਹਾ, ਤੇ ਸਰਕਾਰ ਦੇ ਰੈਵੀਨਿਊ ਨੂੰ ਨੁਕਸਾਨ ਹੋ ਰਿਹਾ। ਤੇ ਫਿਰ ਸਵਾਲ ਇਹ ਵੀ ਉੱਠਦਾ ਕਿ ਇਕੱਲਾ ਚੀਫ ਟਾਊਨ ਪਲਾਨਰ ਹੀ ਭ੍ਰਸ਼ਟ ਸੀਗਾ? ਇੱਥੇ MTP department ਵੇਖ ਲਓ, ਇੰਪਰੂਵਮੈਂਟ ਟਰਸਟ ਦੇਖ ਲਓ, ਅੰਮ੍ਰਿਤਸਰ ਹੋਵੇ ਭਾਵੇਂ ਲੁਧਿਆਣੇ ਦਾ ਡਿਪਾਰਟਮੈਂਟ ਹੋਵੇ, ਕੋਈ ਵੱਡਾ ਸ਼ਹਿਰ ਤੁਸੀਂ ਦੇਖ ਲਓ, ਪਈ ਹੈ, ਕਹਿੰਦੇ ਨਾ ਪੰਜਾਬੀ ਦੇ ਵਿੱਚ ਕਹਾਵਤ, ਅੰਨ੍ਹੀ ਪੀਹੇ ਤੇ ਕੁੱਤਾ ਚੱਟੇ, ਉਹ ਹਾਲ ਆ। ਇਹ ਰਜੇਸ਼ ਧੀਮਾਨ ਸਾਹਿਬ ਜਿਹੜੇ ਹੁਣ ਫਿਰੋਜ਼ਪੁਰ ਦੇ ਡੀਸੀ ਨੇ, ਤੁਹਾਨੂੰ ਯਾਦ ਹੋਣਾ ਹੈ, ਪਹਿਲੇ ਵੀ ਅਸੀਂ ਇਹਦਾ ਜਿਹੜਾ ਖੁਲਾਸਾ ਕੀਤਾ ਸੀਗਾ ਕਿ ਕਿਸ ਤਰ੍ਹਾਂ ਮੋਹਾਲੀ ਦੇ ਵਿੱਚ ਹੀ ਜ਼ਮੀਨ ਅਕਵਾਇਰ ਹੋਣੀ ਹੁੰਦੀ ਹੈ, ਕੁਝ ਪਿੰਡਾਂ ਦੇ ਵਿੱਚ ਅਮਰੂਦਾਂ ਦੇ ਬਾਗ ਲੱਗੇ ਵਿਖਾਤੇ ਜਾਂਦੇ ਨੇ। ਮਾਮਲੇ ਦੀ ਜਾਂਚ ਵਿਜੀਲੈਂਸ ਕੋਲ ਚੱਲ ਰਹੀ ਹੈ। ਹੁਣ ਪਿੱਛੇ ਹੀ ਕੁਝ ਬੰਦਿਆਂ ਦੇ ਖਿਲਾਫ ਜਿਹੜੀ ਹੈ ਵਿਜੀਲੈਂਸ ਨੇ ਫਿਰ ਦੁਬਾਰਾ ਮੰਗੀ ਸੀ ਵੀ ਸਾਨੂੰ ਇਹਨਾਂ ਦੇ ਉੱਪਰ ਜਿਹੜਾ ਕੇਸ ਚਲਾਉਣ ਦੀ ਜਿਹੜੀ ਪਰਮਿਸ਼ਨ ਦਿੱਤੀ ਜਾਵੇ। ਇਹ ਡੀਸੀ ਰਜੇਸ਼ ਧੀਮਾਨ ਉਸ ਵੇਲੇ ਉਹ ਗਲਾਡਾ ਦੇ, ਉਸ ਵੇਲੇ ਗਮਾਡਾ ਦੇ ਅਧਿਕਾਰੀ ਸਨ। ਇਹਨਾਂ ਦੀ ਪਤਨੀ ਦੇ ਨਾਂ ਦੇ ਉੱਤੇ ਕਰੋੜਾਂ ਰੁਪਏ ਦੀ ਰਾਸ਼ੀ ਜਿਹੜੀ ਟ੍ਰਾਂਸਫਰ ਹੋਈ ਹੈ। ਵੀ ਸਵਾਲ ਸਭ ਤੋਂ ਵੱਡਾ ਆ ਜਾਂਦਾ ਵੀ ਜਿਹੜਾ ਅਫਸਰ, ਜੇ ਰੇਤਾ ਵਿਕਦੀ ਹੈ ਜ਼ਿਲ੍ਹੇ ਕਿਸੇ ਦੇ ਵਿੱਚ, ਤਾਂ ਕੀ ਉੱਥੋਂ ਦਾ ਡਿਪਟੀ ਕਮਿਸ਼ਨਰ, ਉੱਥੋਂ ਦਾ ਪੁਲਿਸ ਕਮਿਸ਼ਨਰ, ਉੱਥੋਂ ਦਾ ਕਾਰਪੋਰੇਸ਼ਨ ਕਮਿਸ਼ਨਰ ਜ਼ਿੰਮੇਵਾਰ ਨਹੀਂ ਹੈ? ਇਹ ਸਾਰੇ ਕਹਿੰਦੇ ਨਾ ਵੀ ਰਲ ਕੇ, ਉਹ ਕਹਿੰਦਾ ਵੀ ਤੂੰ ਮੇਰੇ ਵੱਲ ਨਾ ਵੇਖ, ਮੈਂ ਤੇਰੇ ਵੱਲ ਨਹੀਂ ਵੇਖੂੰਗਾ।
ਭੰਡਾਰੀ ਸਾਹਿਬ, ਇਹ ਜਿਹੜਾ ਇਹਨਾਂ ਨੇ ਲਿਖਤਾ ਵੀ ਉਹ 2019 ਚ ਮਰ ਗਿਆ ਸੀ ਨਰਿੰਦਰ ਕੁਮਾਰ ਨਾਇਬ ਤਹਿਸੀਲਦਾਰ।
ਜੀ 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 ਜੀ
ਕੀ ਮਤਲਬ ਭੰਡਾਰੀ ਸਾਹਿਬ, ਇਹ ਉਹਦੇ ਮਰਨ ਇਹ ਲਿਖਣ ਨਾਲ ਇਹ ਸਾਰੀ ਕਹਾਣੀ ਸਾਰੇ ਸਾਫ਼ ਹੋ ਗਏ? ਇਹਨਾਂ ਨੇ ਉਹਨੂੰ ਲਿਖਤਾ। ਅੱਛਾ ਚਲੋ, ਇਹਨਾਂ ਲਿਖਤਾ ਤੇ ਜਦੋਂ ਇਹ ਗਰਦੌਰੀਆਂ ਹੁੰਦੀਆਂ, ਗਰਦੌਰੀਆਂ ਤਾਂ ਹਰ 6 ਮਹੀਨੇ ਬਾਅਦ ਹੁੰਦੀਆਂ, ਤੇ ਫਿਰ ਇੱਥੇ ਡੀਸੀ ਉਹਨੂੰ ਮਰਨ ਵਾਲੇ ਨੂੰ ਦੋਸ਼ੀ ਬਣਾ ਕੇ, ਕਿਸੇ ਦੀ ਮਿੱਟੀ ਪਲੀਤ ਕਰਕੇ ਤੇ ਬਾਕੀ ਸਾਰੇ ਮਾਫ ਹੋ ਗਏ।
ਜੀ ਜੀ ਨਹੀਂ, ਇੱਕ ਹਾਂ, ਤੁਸੀਂ ਪੜ੍ਹੋ।
ਇਹ ਗੱਲ ਇਹ ਹੈ।
ਹਾਂਜੀ, ਨਹੀਂ, ਉਹ ਇੱਕ ਲਾਈਨ 'ਚ ਆਪਣੇ ਲਿਖਦੇ ਨੇ, ਕਹਿੰਦੇ ਸਰਕਾਰੀ ਰਕਬੇ ਨੂੰ ਗਲਤ ਤੌਰ ਤੇ ਵੇਚਣ ਵਾਲੇ ਪ੍ਰਾਈਵੇਟ ਵਿਅਕਤੀਆਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੇ ਵੱਖਰੇ ਤੌਰ ਤੇ ਕਾਰਵਾਈ ਆਰੰਭੀ ਜਾ ਰਹੀ ਹੈ। ਇੱਥੇ ਵੀ ਸਵਾਲ ਖੜ੍ਹਾ ਹੁੰਦਾ ਹੈ ਵੀ ਪ੍ਰਾਈਵੇਟ ਬੰਦਿਆਂ ਨੂੰ, ਜਿਨ੍ਹਾਂ ਬੰਦਿਆਂ ਨੇ ਵੇਚਿਆ, ਉਹਨਾਂ ਬੰਦਿਆਂ ਦੇ ਨਾਂ ਨਸ਼ਰ ਕਿਉਂ ਨਹੀਂ ਕੀਤੇ ਗਏ? ਕਿਹੜੇ ਐਸਡੀਐਮ ਸਨ ਉਸ ਵੇਲੇ, ਕਿਹੜੇ ਡਿਪਟੀ ਕਮਿਸ਼ਨਰ ਸਨ ਉਸ ਵੇਲੇ, ਕਿਹੜੇ ਉਸ ਵੇਲੇ ਜਿਹੜੇ ਰਜਿਸਟਰਾਰ ਸਨ ਜਾਂ ਤਹਿਸੀਲਦਾਰ ਸਾਹਿਬ ਸਨ, ਵੀ ਇਹਨਾਂ ਦਾ ਕੰਮ ਕੀ ਹੈ? ਉੱਥੇ ਬਹਿ ਕੇ ਪੈਸੇ ਲੈਣਾ, ਵੀ ਪੈਸੇ ਲਓ ਤੇ ਠੀਕ ਹੈ, ਚੱਲੀ ਜਾਂਦਾ ਕੰਮ। ਤੇ ਵੈਸੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਦੀ ਗੱਲ ਕਰਦੇ, ਇਹ ਤੋਂ ਵੱਡੀ ਕਰਪਸ਼ਨ ਕੀ ਹੋ ਸਕਦੀ ਹੈ ਕਿ ਆਰਮੀ ਦੀ ਜ਼ਮੀਨ ਨੂੰ ਵੇਚਤਾ ਜਾਵੇ, ਫਿਰ ਆਰਮੀ ਆਪਣੀ ਜ਼ਮੀਨ ਛਡਾਉਣ ਵਾਸਤੇ ਜਿਹਦੇ ਤੇ ਜਿੱਥੇ ਕਿ ਜਦੋਂ 1962 ਦੀ ਜੰਗ ਹੋਈ ਉਦੋਂ ਲੜਾਕੂ ਜਹਾਜ਼ ਉਤਰੇ, 1965 ਦੀ ਜੰਗ ਹੋਈ ਉਦੋਂ ਲੜਾਕੂ ਜਹਾਜ਼ ਉਤਰੇ, ਤੇ ਜਦੋਂ 1971 ਦੀ ਜੰਗ ਹੁੰਦੀ ਹੈ ਉੱਥੇ ਹੀ ਲੜਾਕੂ ਜਹਾਜ਼ ਉਤਰਦੇ ਨੇ ਤੇ ਪਾਕਿਸਤਾਨ ਦੀ ਸਰਹੱਦ ਤੋਂ ਮੇਰਾ ਖਿਆਲ 10 ਕਿਲੋਮੀਟਰ ਇਹ ਦੂਰ ਆ। ਵੀ ਉਹ ਬੰਦਿਆਂ ਦੇ ਉੱਤੇ ਵੀ ਕਾਰਵਾਈ ਕਰਨ ਨੂੰ ਕੌਣ ਰੋਕ ਰਿਹਾ? ਇਹ ਬਹੁਤ ਵੱਡਾ ਸਵਾਲ ਹੈ।
ਭੰਡਾਰੀ ਸਾਹਿਬ, ਇਹ ਜਿਹੜਾ ਡੀਸੀ ਹੈ ਨਾ ਫਿਰੋਜ਼ਪੁਰ ਵਾਲਾ, ਇਹ ਤਹਿਸੀਲਦਾਰ ਸੀ।
ਜੀ
ਤਹਿਸੀਲਦਾਰ ਤੋਂ ਇਹ ਪੀਸੀਐਸ ਬਣਿਆ। ਉਸ ਟਾਈਮ ਜਿਹੜਾ ਇਹਦੇ 'ਚ ਪੀਸੀਐਸ ਅਫਸਰ ਫਸਦਾ, ਅੱਜ ਕੱਲ੍ਹ ਆਈਐਸ ਹੈ ਖਰਬੰਦਾ, ਖਰਬੰਦਾ ਐਸਡੀਐਮ, ਉਹ ਇਹਦਾ ਅੱਜ ਵੀ ਉਸਤਾਦ ਹੈ।
ਜੀ
ਇਹ ਉਹਨੂੰ ਸਰ ਕਹਿ ਕੇ ਬੋਲਦਾ।
ਜੀ
ਫਿਰੋਜ਼ਪੁਰ ਵਾਲਾ ਡੀਸੀ ਖਰਬੰਦੇ ਨੂੰ ਸਰ ਕਹਿ ਕੇ ਬੋਲਦਾ। ਇਹ ਸਰ ਸਰ ਕਰਕੇ ਦੇਖੋ, ਇਹਦੇ 'ਚ ਖਰਬੰਦੇ ਦਾ ਨਾਮ ਸਪਸ਼ਟ ਆਉਂਦਾ, ਉਸ ਐਸਡੀਐਮ ਦਾ ਸਪਸ਼ਟ ਨਾਮ ਆਉਂਦਾ।
ਜੀ। ਨਹੀਂ, ਦੇਖੋ ਗੱਲ ਇੱਕ ਇੱਕੋ ਬੰਦਾ ਨਹੀਂ ਹੋ ਸਕਦਾ। ਦੇਖੋ ਗੱਲ, ਬਹੁਤ ਸਾਰੇ ਲੋਕ ਜਿਹੜੇ ਨਾ ਨਿਸ਼ਾਨ ਜੀ, ਇਹਦੇ ਤੇ ਲੰਬੇ ਸਮੇਂ ਤੋਂ ਆਰਮੀ ਜਿਹੜੀ ਹੈ ਕੰਪਲੇਂਟ ਕਰ ਰਹੀ ਹੈ, ਇਹ ਇਕੱਲਾ ਹੀ ਬੰਦਾ ਦੋਸ਼ੀ ਨਹੀਂ ਹੋ ਸਕਦਾ।
ਨਹੀਂ ਨਹੀਂ, ਉਹ ਦੋਸ਼ੀ ਹੈ। ਨਹੀਂ ਨਹੀਂ,
ਦੇਖੋ ਬਹੁਤ ਸਾਰੇ ਲੋਕ ਇੱਕ ਪੂਰਾ, ਦੇਖੋ ਜਦੋਂ ਆਰਮੀ ਦੀ ਜ਼ਮੀਨ ਨੂੰ ਹੀ ਇਹ ਜਿਹਨੇ ਵੀ ਕੀਤੀ ਹੈ, ਭਾਵੇਂ ਉਹ ਪਟਵਾਰੀ ਹੈ, ਭਾਵੇਂ ਉਹ ਤਹਿਸੀਲਦਾਰ ਹੈ, ਭਾਵੇਂ ਉਹ ਐਸਡੀਐਮ ਹੈ, ਚਾਹੇ ਉਹ ਉਸ ਵੇਲੇ ਕੋਈ ਡੀਸੀ ਸੀਗਾ, ਇਹ ਤੇ ਪਤਾ ਨਾ ਵੀ ਆਰਮੀ ਦੀ ਜ਼ਮੀਨ ਹੈ। ਜੇ ਇਹਨਾਂ ਨੇ ਨਹੀਂ ਵੇਖਿਆ ਇੰਤਕਾਲ ਕਰਨ ਵੇਲੇ ਵੀ ਤੇ ਜਾਂ ਰਜਿਸਟਰੀ ਕਰਨ ਵੇਲੇ, ਤਾਂ ਫਿਰ ਇਹ ਸਾਰੇ ਦੋਸ਼ੀ ਹੈ। ਆਪਾਂ ਕਿਸੇ ਇੱਕ ਬੰਦੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਸਾਰਾ ਦਾ ਸਾਰਾ ਸਿਸਟਮ ਜਿਹੜਾ ਉਹ ਸ਼ੱਕ ਦੇ ਘੇਰੇ 'ਚ ਹੈ।
ਭੰਡਾਰੀ ਸਾਹਿਬ, ਜਿਹੜਾ ਹੁਣ ਕੰਪਲੇਂਟ ਕੀਤੀ ਆਰਮੀ ਨੇ, ਆਰਮੀ ਲਿਖਦੀ ਹੈ ਐਸਡੀਐਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ, ਕਾਨੂੰਗੋ, ਸਾਰੇ, ਲੇਕਿਨ ਡੀਸੀ ਸਾਹਿਬ ਨੇ ਇਹਦੇ 'ਚ ਕਿਸੇ ਨੂੰ ਵੀ ਨਹੀਂ ਪਾਇਆ।
ਜੀ। ਸਾਰੇ, ਬਿਲਕੁਲ ਸਾਰੇ, ਹਾਂ।
ਹਾਈ ਕੋਰਟ ਦੇ ਹੁਕਮਾਂ ਦੀ ਇਹਨੇ ਡੀਸੀ ਨੇ ਪਾਲਣਾ ਨਹੀਂ ਕੀਤੀ। ਹਾਈ ਕੋਰਟ ਨੇ ਕਿਹਾ ਇਨਕੁਆਇਰੀ ਕਰੋ, ਇਸ ਡੀਸੀ ਨੇ ਕੋਈ ਇਨਕੁਆਇਰੀ ਨਹੀਂ ਕੀਤੀ। ਇਸ ਡੀਸੀ ਨੇ ਤਾਂ ਇੱਕ ਲਾਈਨ ਲਿਖੀ ਆ ਵੀ ਵੇਚਣ ਵਾਲੇ, ਖਰੀਦਣ ਵਾਲੇ ਕਿਉਂ ਨਹੀਂ, ਤੇ ਜਿਹੜੇ ਜਿਨ੍ਹਾਂ ਨੇ ਦਿੱਤਾ ਰਕਬਾ ਵੇਚਿਆ, ਜਿਨ੍ਹਾਂ ਤਹਿਸੀਲਦਾਰਾਂ ਨੇ ਜਾਅਲੀ ਰਜਿਸਟਰੀਆਂ ਕੀਤੀਆਂ, ਜਾਅਲੀ ਇੰਤਕਾਲ ਕੀਤੇ, ਉਹ ਕਿਉਂ ਨਹੀਂ ਦੋਸ਼ੀ ਇਹਦੇ ਵਿੱਚ?
ਜੀ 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 ਜੀ।
ਇਹ ਜਿਹੜੀ ਗੱਲ ਹੈ ਨਾ, ਡੀਸੀ ਨੂੰ ਜਦੋਂ 11/3/23 ਨੂੰ ਰਿਪੋਰਟ ਕਰਦਾ ਡੀਸੀ, ਇਹ ਚੀਜ਼ਾਂ ਉਦੋਂ ਨਹੀਂ ਦਿਸੀਆਂ ਡੀਸੀ ਨੂੰ। ਡੀਸੀ ਨੂੰ ਹੁਣ ਦਿਸ ਗਿਆ ਵੀ ਕਿਉਂਕਿ ਹਾਈ ਕੋਰਟ ਦਾ ਹੁਕਮ ਸੀ। ਜੇ ਭੰਡਾਰੀ ਸਾਹਿਬ ਹਾਈ ਕੋਰਟ ਦਾ ਹੁਕਮ ਨਾ ਹੁੰਦਾ, ਮੈਂ ਹਾਈ ਕੋਰਟ ਨਾ ਜਾਂਦਾ, ਕੀ ਇਹ ਹੁੰਦਾ? ਇਹ ਕੱਖ ਨਹੀਂ ਸੀ ਕਰਨਾ ਇਸ ਡੀਸੀ ਨੇ।
ਨਿਸ਼ਾਨ ਜੀ, ਫਿਰ ਸਵਾਲ ਸਭ ਤੋਂ ਵੱਡਾ ਇਹ ਖੜਾ ਹੋ ਜਾਂਦਾ ਵੀ ਮਾਨ ਸਾਹਿਬ ਤੇ ਨਾਅਰਾ ਦੇ ਰਹੇ ਕੁਝ ਜਿਹੜੇ ਭ੍ਰਸ਼ਟ ਅਫਸਰ ਹੈ ਕਿ ਉਹ ਮਾਨ ਸਾਹਿਬ ਦੀ ਇਸ ਮੁਹਿੰਮ ਨੂੰ ਢਾਹ ਲਾਉਣਾ ਚਾਹ ਰਹੇ ਹੈ। ਤੁਸੀਂ ਦੇਖੋ ਨਾ, ਪਿੱਛੇ ਵੀ ਇੱਕ ਖੁਲਾਸਾ ਕੀਤਾ ਸੀ ਤੁਸੀਂ, ਉਦੋਂ ਹੀ ਕਿਹਾ ਸੀਗਾ ਮੈਂ 14 ਫਰਵਰੀ ਨੂੰ ਭੁੱਖ ਹੜਤਾਲ ਤੇ ਬੈਠਾਂਗਾ ਮਾਨ ਸਾਹਿਬ ਦੇ ਕੋਠੀ ਦੇ ਬਾਹਰ। ਉਹ ਪਤਾ ਨਹੀਂ ਤੁਸੀਂ ਗਏ ਨਹੀਂ ਮੇਰਾ ਖਿਆਲ।
ਭੰਡਾਰੀ ਸਾਹਿਬ, ਉਹ ਜਿਹੜੀ ਭੁੱਖ ਹੜਤਾਲ ਵਾਲੀ ਗੱਲ ਸੀ, ਉਹ ਮੇਰੀ ਉੱਥੇ ਸੈਕਟਰੀਏਟ 'ਚ ਉਹਨਾਂ ਨੇ ਮੈਨੂੰ ਫੋਨ ਕਰਤਾ, ਮੇਰੀ ਉਹਨਾਂ ਨਾਲ ਗੱਲ ਚੱਲ ਰਹੀ ਹੈ। ਉਹ ਇਸ ਮੈਟਰ ਤੋਂ ਅਲੱਗ ਮੈਟਰ ਹੈ, ਉਹ ਪਟਵਾਰੀਆਂ ਦੀ ਭਰਤੀ ਵਾਲਾ ਮੈਟਰ ਹੈ।
ਜੀ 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 ਜੀ
ਪਰ ਮੈਂ ਇਹਦੀ ਗੱਲ ਕਰਦਾ ਵੀ ਇਹ ਦੇਖੋ, 16/4/21 ਦੀ ਦਰਖਾਸਤ, 16/4/21 ਦੀ ਦਰਖਾਸਤ 21 'ਚ ਨਹੀਂ ਦਿਸੀ ਅਫਸਰਾਂ ਨੂੰ, 22 'ਚ ਨਹੀਂ ਦਿਸੀ ਅਫਸਰਾਂ ਨੂੰ, 23 'ਚ ਇਸ ਡੀਸੀ ਨੂੰ ਸਾਲ ਤੋਂ ਉੱਤੇ ਹੋ ਗਿਆ ਆਏ ਨੂੰ, ਇਹਨੂੰ ਨਹੀਂ ਦਿਸੀ।
ਜੀ।
ਮੈਂ ਹਾਈ ਕੋਰਟ ਗਿਆ ਆ ਹੁਣ, ਤੇ ਹਾਈ ਕੋਰਟ ਜਾਣ ਨਾਲ ਆਹ ਕੁਛ ਹੁਣ ਹੋਇਆ। ਆ ਇੱਕ ਇਨਕੁਆਇਰੀ ਰਿਪੋਰਟ ਕੀਤੀ ਹੈ, ਇਨਕੁਆਇਰੀ ਨਹੀਂ ਕੀਤੀ, ਰਿਪੋਰਟ ਕੀਤੀ ਹੈ ਡੀਸੀ ਨੇ। ਉਹ ਜੋ ਕੀਤਾ ਤੁਸੀਂ ਵੇਖ ਲਓ। ਇਸ ਰਿਪੋਰਟ ਤੋਂ ਦੁਖੀ ਹੋ ਕੇ ਪਿੱਟ ਪਏ ਵਿਚਾਰੇ, ਰੋ ਪਏ ਆਰਮੀ ਵਾਲੇ, ਪਿੱਟ ਪਏ। ਉਹਨਾਂ ਨੇ ਦੁਖੀ ਹੋ ਕੇ ਹੁਣ ਗਵਰਨਰ ਨੂੰ ਲਿਖਿਆ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ, ਸਾਨੂੰ ਮਾਲ ਡਿਪਾਰਟਮੈਂਟ, ਡੀਸੀ ਇਹ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ ਹੈਗੇ।
ਅੱਛਾ, ਇਹਦੇ ਤੇ ਅਸੀਂ ਵਿਸਤਾਰ ਨਾਲ ਪੂਰੀ ਡਿਟੇਲ ਸਟੋਰੀ ਕੀਤੀ ਸੀ ਇੱਕ ਦਿਨ ਪਹਿਲਾਂ ਹੀ। ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਕਿ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਵੀ ਲਿੰਕ ਪਾ ਦਿੱਤਾ ਜਾਵੇ ਵੀ ਕਿਸ ਤਰ੍ਹਾਂ ਆਰਮੀ ਨੂੰ ਹੀ ਜੇ ਆਪਣੇ ਹੱਕਾਂ ਵਾਸਤੇ ਸੀਬੀਆਈ ਦੀ ਮੰਗ ਕਰਨੀ ਪਵੇ ਗਵਰਨਰ ਸਾਹਿਬ ਨੂੰ ਚਿੱਠੀ ਲਿਖ ਕੇ, ਤੇ ਫਿਰ ਇਹਦੇ ਤੋਂ ਜਿਹੜੀ ਹੈ ਨਮੋਸ਼ੀ ਵਾਲੀ ਗੱਲ ਨਹੀਂ ਹੋ ਸਕਦੀ। ਫਿਰ ਇਹ ਦੱਸਣ ਦੀ ਕੋਈ ਲੋੜ ਨਹੀਂ ਹੈ ਕਿ ਕਿਸ ਤਰ੍ਹਾਂ ਰੈਵੀਨਿਊ ਡਿਪਾਰਟਮੈਂਟ ਦੇ ਵਿੱਚ ਭ੍ਰਸ਼ਟਾਚਾਰ ਫੈਲਿਆ ਹੋਇਆ ਹੈ। ਕੀ ਫਿਰ ਉੱਥੇ ਗੱਲ ਆਈ ਵੀ ਇਕੱਲਾ ਚੀਫ ਟਾਊਨ ਪਲਾਨਰ ਹੀ ਜ਼ਿੰਮੇਦਾਰ ਹੈ ਪੰਕਜ ਬਾਵਾ ਜਿਹਨੂੰ ਫੜਿਆ ਗਿਆ? ਕੀ ਉਹ ਇਕੱਲਾ ਪਟਵਾਰੀ ਜਾਂ ਤਹਿਸੀਲਦਾਰ ਹੀ ਦੋਸ਼ੀ ਹੈ ਜਿਹਦੇ ਨਾਲ ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ? ਬਾਕੀ ਅਫਸਰ ਚਾਹੇ ਲੁਧਿਆਣਾ, ਚਾਹੇ ਅੰਮ੍ਰਿਤਸਰ, ਚਾਹੇ ਜਲੰਧਰ ਹੈ, ਕਹਿੰਦੇ ਵੀ ਰੇਟ ਕੁਛ ਹੈ, ਹੁੰਦਾ ਕੁਛ ਹੈ। ਅਸੀਂ ਕਈ ਇੱਥੇ ਖੁਲਾਸੇ ਕਰ ਚੁੱਕੇ ਹਾਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਨੂੰ ਲੈ ਕੇ, ਪਰ ਕੋਈ ਸੁਣ ਕੇ ਤਿਆਰ ਨਹੀਂ ਹੈ, ਤਿਆਰ ਨਹੀਂ ਸੁਣਨ ਨੂੰ। ਵਿਜੀਲੈਂਸ ਦੀ ਇਨਕੁਆਇਰੀ ਹੁੰਦੀ ਹੈ, ਅੱਖਾਂ 'ਚ ਘੱਟਾ ਪਾਤਾ ਜਾਂਦਾ ਤੇ ਸ਼ਿਕਾਇਤਕਰਤਾਵਾਂ ਨੂੰ ਹੀ ਜਿਹੜਾ ਉਹ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਇਹ ਗੇੜੇ ਮਾਰ ਮਾਰ ਥੱਕ ਜਾਣ। ਤੇ ਮੈਨੂੰ ਲੱਗਦਾ ਨਿਸ਼ਾਨ ਜੀ ਤੁਸੀਂ ਥੱਕੇ ਨਹੀਂ।
ਮੇਰੇ ਨਾਲ ਬਹੁਤ ਕੁਛ ਹੋਇਆ ਭੰਡਾਰੀ ਸਾਹਿਬ, ਪਰ ਮੈਂ ਨਾ ਇਸ ਤਰ੍ਹਾਂ ਦੱਸਣਾ ਨਹੀਂ ਚਾਹੁੰਦਾ।
ਜੀ।
ਮੇਰੇ ਤੇ ਪੈਸਿਆਂ ਦੀ ਵੀ ਬਰਸਾਤ ਹੋ ਰਹੀ ਹੈ।
ਉਹਨਾਂ ਨੂੰ ਪਤਾ ਵੀ ਇਹ ਗਰੀਬ ਹੈਗਾ, 4 ਰੁਪਈਏ ਲੈ ਲੂਗਾ, ਚੁੱਪ ਕਰ ਜੂਗਾ। ਉਹ ਡਰਾਉਂਦੇ ਵੀ ਆ ਮੈਨੂੰ, ਧਮਕਾਉਂਦੇ ਵੀ ਆ, ਹਰ ਤਰ੍ਹਾਂ ਦੇ ਮਤਲਬ ਮੇਰੇ ਵੱਲ ਆ ਰਹੀਆਂ ਗੱਲਾਂ, ਪਰ ਮੈਂ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਪਤਾ ਸੀ ਵੀ ਇਹ ਖਰੀਦਿਆ ਨਹੀਂ ਜਾ ਸਕਦਾ। ਖਰੀਦਣ ਦੀ ਬੜੀ ਕੋਸ਼ਿਸ਼ ਕੀਤੀ ਕਿ ਹੁਣ ਮੈਂ ਹਾਈ ਕੋਰਟ ਗਿਆ, ਹਾਈ ਕੋਰਟ ਦੇ ਵਿੱਚ ਵਿੱਚ ਮੇਰੇ ਨਾਲ ਬਹੁਤ ਕੁਝ ਹੋਇਆ ਵੀ ਇਹ ਅਸੀਂ ਜੋ ਰਿਪੋਰਟ ਬਣਾਵਾਂਗੇ, ਜੋ ਡੀਸੀ ਰਿਪੋਰਟ ਬਣਾਊਗਾ, ਇਹ ਚੁੱਪ ਕਰ ਜੂਗਾ, ਡਰ ਜੂਗਾ, ਇਹ ਆਰਾਮ ਨਾਲ ਬਹਿ ਜੂਗਾ, ਪਰ ਮੈਂ ਨਹੀਂ ਬੈਠਾ। ਆਹ ਦੇਖੋ ਗਰਦੌਰੀ।
ਅੱਛਾ, ਨਹੀਂ ਦੇਖੋ ਨਿਸ਼ਾਨ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜੇ ਇਹਦੇ ਵਿੱਚ ਤੁਸੀਂ ਵਾਰ-ਵਾਰ ਕਹਿ ਰਹੇ ਹੋ, ਇੱਕ ਤਾਂ ਉੱਥੋਂ ਦੇ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਰਜੇਸ਼ ਧੀਮਾਨ ਨੇ, ਉਹਨਾਂ ਨੂੰ ਇੱਕ ਪ੍ਰੈਸ ਕਾਨਫਰੰਸ ਕਰਕੇ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਮੈਂ ਉਹਨਾਂ ਨੂੰ ਮੈਸੇਜ ਕੱਲ੍ਹ ਵੀ ਪਾਇਆ ਸੀਗਾ, ਉਹ ਮੈਸੇਜ ਦਾ ਰਿਪਲਾਈ ਨਹੀਂ ਦਿੰਦੇ। ਚਲੋ ਉਹ ਵੱਡੇ ਅਫਸਰ ਨੇ, ਪਰ ਇਹ ਭੁੱਲ ਗਏ ਨੇ ਵੀ ਜਨਤਾ ਵਾਸਤੇ ਇਹੀ ਸਰਕਾਰ ਨੇ ਉਹਨਾਂ ਨੂੰ ਡਿਪਟੀ ਕਮਿਸ਼ਨਰ ਬਣਾਇਆ ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਕੋਈ ਕੁਆਇਰੀ ਹੈ, ਜੇ ਅਸੀਂ ਕੋਈ ਸਵਾਲ ਪੁੱਛ ਰਹੇ ਹਾਂ, ਉਹ ਸਵਾਲ ਦਾ ਜਵਾਬ ਦੇਣਾ ਉਹਨਾਂ ਦੀ ਜ਼ਿੰਮੇਵਾਰੀ ਹੈ, ਪਰ ਉਹ ਆਪਣੀ ਜ਼ਿੰਮੇਵਾਰੀ ਤੋਂ ਕਿਉਂ ਭੱਜ ਰਹੇ, ਇਹ ਮੇਰੀ ਸਮਝ ਤੋਂ ਪਰੇ ਹੈ।
ਭੰਡਾਰੀ ਸਾਹਿਬ, ਇਹ ਅਫਸਰ ਕਦੇ ਪ੍ਰੈਸ ਕਾਨਫਰੰਸ ਨਹੀਂ ਕਰੇਗਾ, ਕਦੇ ਓਪਨ ਸਾਹਮਣੇ ਨਹੀਂ ਆਏਗਾ, ਇਹ ਐਦਾਂ ਹੀ ਚਿੱਠੀਆਂ ਲਿਖੇਗਾ, ਇਹ ਸਾਹਮਣੇ ਨਹੀਂ ਆਏਗਾ। ਕਿਉਂ? ਜਿਹੜੇ ਪੱਤਰਕਾਰ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਅਮਰੂਦਾਂ ਵਾਲੇ ਬੂਟਿਆਂ ਦਾ ਸਵਾਲ ਖੜਾ ਕਰਨਾ ਹੈ, ਬਾਅਦ 'ਚ ਦੂਜੀਆਂ ਗੱਲਾਂ ਸਾਹਮਣੇ ਆਉਣੀਆਂ ਨੇ। ਉਹਨਾਂ ਕਹਿਣਾ ਇਹ ਅਮਰੂਦਾਂ ਵਾਲੇ ਕਾਂਡ ਦਾ ਕੀ ਬਣਿਆ? ਕਿਉਂ ਕਿ ਜਿਹੜੇ ਇਹਨਾਂ ਦੇ ਘਰ ਵਾਲੀ ਹੈ ਉਹਦੇ ਖਿਲਾਫ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਜੀ ਨੇ, ਭਗਵੰਤ ਮਾਨ ਜੀ ਨੇ ਹਾਈ ਕੋਰਟ ਦੇ ਆਰਡਰ ਨੂੰ ਚੈਲੰਜ ਕੀਤਾ ਸੁਪਰੀਮ ਕੋਰਟ 'ਚ, ਤੇ ਸੁਪਰੀਮ ਕੋਰਟ ਨੇ ਇਹਨਾਂ ਦੇ ਉਹ ਜਿਹੜੇ ਆ ਨੋਟਿਸ ਕਰਤੇ ਹੋਏ ਨੇ। ਹੋ ਸਕਦਾ ਹੈ ਪ੍ਰਮਾਤਮਾ ਕਰੇ ਜ਼ਮਾਨਤਾਂ ਕੈਂਸਲ ਹੋ ਜਾਣੀਆਂ ਨੇ ਇਹਨਾਂ ਦੇ ਘਰ ਵਾਲੀ ਦੀਆਂ। ਇਸ ਕਰਕੇ ਇਹਨਾਂ ਨੇ ਕਦੋਂ ਪ੍ਰੈਸ ਕਾਨਫਰੰਸ ਦੇ ਸਾਹਮਣੇ ਆਉਣਾ? ਭੰਡਾਰੀ ਜੀ, ਆਹ ਗਰਦੌਰੀ ਦੇਖੋ ਇਹ ਸ਼ਰੇਆਮ ਡੀਸੀ ਝੂਠ ਬੋਲ ਰਿਹਾ, ਸ਼ਰੇਆਮ ਡੀਸੀ।
ਜੀ।
ਦੇਖੋ ਗਰਦੌਰੀਆਂ ਬੰਦਿਆਂ ਦੇ ਨਾਮ ਹੋਈਆਂ ਨੇ, ਉਹ ਫਸਲ ਬੀਜੀ ਹੋਈ ਹੈ, ਕਣਕ ਝੋਨਾ, ਕਣਕ ਝੋਨਾ, ਕਣਕ ਝੋਨਾ।
ਆ ਦੇਖੋ, ਇਹ ਬੜੀ ਹੈਰਾਨੀ ਦੀ ਗੱਲ ਹੈ।
ਤੇ ਡੀਸੀ ਕਹਿ ਰਿਹਾ 58 ਨਾੜ ਤੋਂ ਮੈਂ ਰਿਕਾਰਡ ਵੇਖ ਲਿਆ ਅੱਜ ਤੱਕ, 58 ਨਾੜ ਤੋਂ ਅੱਜ ਤੱਕ ਕਦੇ ਵੀ ਬੰਦਿਆਂ ਦਾ ਕਬਜ਼ਾ ਨਹੀਂ ਰਿਹਾ ਤੇ ਕਦੇ ਵੀ ਫਸਲ ਨਹੀਂ ਹੋਈ। ਆਹ ਦੇਖ ਲਓ, ਆਹ ਪੰਜਾਬ ਦੇ ਲੋਕੋ ਦੇਖ ਲਓ, ਆਹ ਭਾਰਤ ਦੇ ਲੋਕੋ ਦੇਖ ਲਓ, ਡੀਸੀ ਦਾ ਕਾਰਨਾਮਾ। ਸ਼ਰੇਆਮ ਪਟਵਾਰੀ ਲਿਖ ਰਿਹਾ, ਸ਼ਰੇਆਮ ਪਟਵਾਰੀ ਕਣਕ ਝੋਨਾ ਲਿਖ ਰਿਹਾ ਉੱਥੇ ਜਿੱਥੇ ਏਅਰ ਸਟ੍ਰਿਪ ਹੈ।
ਵੇਖੋ, ਹੈਰਾਨੀ ਦੀ ਗੱਲ ਹੈ ਵੀ ਜਿੱਥੇ ਜਹਾਜ਼ ਦੀ ਪੱਟੀ ਏ, ਇਹ ਮੈਂ ਵਾਰ-ਵਾਰ ਇਹ ਕਾਗਜ਼ ਫਿਰ ਤੁਹਾਨੂੰ ਦਿਖਾ ਰਿਹਾ ਇਸ ਕਰਕੇ ਤੇ ਤੁਸੀਂ ਦੇਖੋ ਪੂਰੀ ਸਮਝ ਲਓ ਕਿ 982 ਏਕੜ ਜ਼ਮੀਨ ਹੈ ਤੇ ਵਿਚਕਾਰ ਹੈ 15 ਏਕੜ ਥਾਂ, 118 ਕਨਾਲਾਂ 16 ਮਰਲੇ। ਇਹ ਕਿੱਦਾਂ ਵੇਚੀ ਗਈ? ਫਿਰ ਦਿਖਾਇਆ ਜਾ ਰਿਹਾ ਵੀ ਇਹਦੇ ਉੱਤੇ ਲੋਕ ਜਿਹੜੇ ਆ ਕਾਬਜ ਨੇ, ਫਸਲ ਬੀਜਦੇ ਨੇ, ਉਹ ਲੰਘ ਕੇ ਕਿੱਥੋਂ ਆਉਂਦੇ ਆ? ਹੈਲੀਕਾਪਟਰ ਰਾਹੀਂ। ਇਹ ਵੀ ਸਮਝ ਤੋਂ ਪਰੇ ਹੈ ਵੀ ਲੰਘਦੇ ਤੇ ਉਹ ਆਰਮੀ ਦੀ ਜ਼ਮੀਨ ਤੇ ਹੋਣੇ ਨਾ। ਆਰਮੀ ਦੀ ਜ਼ਮੀਨ ਦੇ ਉੱਤੇ ਕਦੀ ਵੀ ਕਬਜ਼ਾ ਨਹੀਂ ਰਿਹਾ, ਇਹ ਡਿਪਟੀ ਕਮਿਸ਼ਨਰ ਨੇ ਆਪਣੀ ਰਿਪੋਰਟ ਦੇ ਵਿੱਚ ਮੰਨ ਲਿਆ। ਹੁਣ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਵਾਕਈ ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਇਹ ਜ਼ਮੀਨ 500 ਕਰੋੜ ਤੋਂ ਵੱਧ ਦੀ ਇਹ ਜ਼ਮੀਨ ਦੱਸੀ ਜਾਂਦੀ ਹੈ, ਤੇ ਸ਼ਾਇਦ ਜੇ ਉਹਨਾਂ ਦੀ ਇਹ ਵਾਲੀ ਜਿਹੜੀ ਚਾਲ ਸਫਲ ਹੋ ਜਾਂਦੀ ਤੇ ਬਾਕੀ ਜਿਹੜੀ 982 ਏਕੜ ਜ਼ਮੀਨ ਹੈ ਵੀ 15-15 ਕਿੱਲੇ ਕਰਕੇ ਉਹ ਵੀ ਵੇਚ ਦਿੰਦੇ। ਜੇ ਵਿੱਚੋਂ ਵਿੱਚ ਜ਼ਮੀਨ ਵੇਚੀ ਜਾ ਸਕਦੀ ਤੇ ਸਾਈਡਾਂ ਦੀ ਜ਼ਮੀਨ ਵੇਚਣ ਲੱਗਿਆ ਉਹਨਾਂ ਨੂੰ ਕਿੰਨਾ ਕੁ ਸਮਾਂ ਲੱਗਣਾ ਸੀ? ਇਹ ਬਹੁਤ ਵੱਡਾ ਸਵਾਲ ਹੈ। ਅਸੀਂ ਸਾਰੇ ਤੱਥ ਜਨਤਾ ਦੇ ਅੱਗੇ ਰੱਖ ਦਿੱਤੇ ਨੇ ਤੇ ਸਵਾਲ ਖੜੇ ਕਰ ਦਿੱਤੇ ਨੇ ਵੀ ਮੈਨੂੰ ਫਿਰ ਯਾਦ ਆਂਦੀ ਗੱਲ, ਜਿਹੜੇ IPS retire ਹੋ ਕੇ ਜਿਨ੍ਹਾਂ ਨੇ ਲੜੀ ਸੀਗੀ ਇਲੈਕਸ਼ਨ ਨਾਰਥ ਵਿਧਾਨ ਸਭਾ ਹਲਕੇ ਅੰਮ੍ਰਿਤਸਰ ਤੋਂ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਕਹਿੰਦੇ ਵੀ ਸਰਕਾਰ ਬਦਲੀ ਸਿਸਟਮ ਉਹੀ, ਵੀ ਨਾ ਨਗਰ ਨਿਗਮ ਦੇ ਵਿੱਚ ਭ੍ਰਸ਼ਟਾਚਾਰ ਮੁੱਕਿਆ, MTP department ਭ੍ਰਸ਼ਟਾਚਾਰੀ ਦਾ ਅੱਡਾ। ਅਸੀਂ ਕਈ ਵਾਰੀ ਦੱਸਿਆ ਵੀ ਕਿੱਥੇ ਕਿੱਥੇ ਇਲੀਗਲ ਕਲੋਨੀਆਂ ਬਣਨੀਆਂ, ਕਿੱਥੇ ਕਿੱਥੇ ਅਵੈਧ ਉਸਾਰੀਆਂ ਹੋ ਰਹੀਆਂ, ਕੋਈ ਅਸਰ ਨਹੀਂ ਇਹਨਾਂ ਨੂੰ। ਇੰਪਰੂਵਮੈਂਟ ਟਰਸਟ, ਉਸ ਤੋਂ ਵੀ ਉਹਨਾਂ ਦੇ ਉਹਦੇ ਵੀ ਪਿਓ ਨੇ ਕਿਸ ਭ੍ਰਸ਼ਟਾਚਾਰ ਹੋ ਰਿਹਾ। ਪਰ ਸਵਾਲ ਇਹ ਹੈ ਕਿ ਫੈਸਲਾ ਤੇ ਫਿਰ ਜਨਤਾ ਨੇ ਲੈਣਾ ਹੈ, ਕਿਉਂਕਿ ਜਨਤਾ ਜਿੰਨਾ ਚਿਰ ਇਹਨਾਂ ਲੀਡਰਾਂ ਨੂੰ, ਚੁਣੇ ਗਏ ਲੀਡਰਾਂ ਨੂੰ ਸਵਾਲ ਨਹੀਂ ਪੁੱਛੂਗੀ, ਓਨਾ ਚਿਰ ਸਾਡੇ ਪੰਜਾਬ ਦਾ ਨਾ ਕਰਜ਼ਾ ਲੱਥਣਾ ਜੇ, ਨਾ ਸਾਡੇ ਪੰਜਾਬ ਦਾ ਭਲਾ ਹੋਣਾ ਜੇ, ਤੇ ਨਾ ਹੀ ਪੰਜਾਬ ਦੀਆਂ ਜਿਹੜੀਆਂ ਪੰਜਾਬ ਦੀਆਂ ਬਿਮਾਰੀਆਂ ਕੋਹੜ ਲੱਗਿਆ ਨਾ ਪੰਜਾਬ ਨੂੰ, ਭਾਵੇਂ ਉਹ ਨਸ਼ੇ ਦਾ ਹੋਵੇ ਤੇ ਭਾਵੇਂ ਉਹ ਜਿਹੜਾ ਮਾਫੀਏ ਦਾ ਹੋਵੇ, ਓਨਾ ਚਿਰ ਖਤਮ ਨਹੀਂ ਹੋ ਜਾਂਦਾ। ਨਿਸ਼ਾਨ ਜੀ, ਤੁਸੀਂ ਕੁਝ ਕਹਿਣਾ ਚਾਹੋ?
ਭੰਡਾਰੀ ਸਾਹਿਬ ਜੀ, ਜਿਹੜਾ ਇਹ ਡੀਸੀ ਹੈ ਨਾ, ਇਹ ਡੀਸੀ ਇਸ ਕੇਸ ਦਾ ਮੁੱਖ ਦੋਸ਼ੀ ਹੈ। ਇਹ ਤੁਹਾਨੂੰ ਮੈਂ ਸਪਸ਼ਟ ਕਰਦਾ
ਨਹੀਂ, ਮੈਂ ਦੇਖੋ, ਉਹਦੇ 'ਚ ਸਭ ਦੋਸ਼ੀ ਨੇ ਜੀ, ਇੱਥੋਂ ਲੈ ਕੇ ਉੱਪਰ ਤੱਕ। ਡੀਸੀ ਦੇ ਉੱਪਰ ਨਹੀਂ, ਡੀਸੀ ਦੇ ਉੱਤੇ ਜੇ ਕੋਈ ਬੰਦਾ ਨਹੀਂ ਬੈਠਾ ਦਾ ਮਤਲਬ ਸੈਕਟਰੀ ਬੈਠਾ ਹੈ, ਚੀਫ ਸੈਕਟਰੀ ਬੈਠਾ ਹੈ, ਮੁੱਖ ਮੰਤਰੀ ਸਾਹਿਬ ਬੈਠੇ ਨੇ।
ਨਾ, ਇਹ
ਕੀ ਡੀਸੀ ਕੋਲੋਂ ਬੁਲਾ ਕੇ ਰਿਪੋਰਟ ਨਹੀਂ ਮੰਗੀ ਜਾ ਸਕਦੀ? ਇਹ ਤੁਸੀਂ ਬਿਲਕੁਲ ਕਹਿਣਾ ਗਲਤ ਹੋਏਗਾ ਵੀ ਇਕੱਲਾ ਉਹ ਦੋਸ਼ੀ ਹੈ।
ਨਹੀਂ, ਮੁੱਖ ਦੋਸ਼ੀ ਹੈ।
ਹਰ ਉਹ ਬੰਦਾ ਦੋਸ਼ੀ ਹੈ ਜਿਨ੍ਹਾਂ ਨੇ ਆਰਮੀ ਦੀ ਜ਼ਮੀਨ ਖਾਧੀ, ਪ੍ਰਾਈਵੇਟ ਬੰਦਿਆਂ ਦੇ ਨਾਂ ਕੀਤੀ, ਤੇ ਜਿਨ੍ਹਾਂ ਕਰਕੇ ਆਰਮੀ ਨੂੰ ਹੁਣ ਧੱਕੇ ਇਹ ਕਹਿਣਾ ਪਿਆ। ਉਹਨਾਂ ਦੀ ਚਿੱਠੀ 'ਚ ਮੇਰੇ ਕੋਲ ਉਹਨਾਂ ਦੀ ਚਿੱਠੀ ਹੈਗੀ ਪੂਰੀ, ਜਿਹਦੇ 'ਚੋਂ ਕਹਿ ਰਹੇ ਨੇ ਵੀ ਅਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਰਹੇ ਹਾਂ, ਸਰੀਰਕ ਤੌਰ ਤੇ ਪਰੇਸ਼ਾਨ ਹੋ ਰਹੇ ਹਾਂ, ਤੇ ਸਾਨੂੰ ਜਿਹੜੀ ਐਨਰਜੀ ਅਸੀਂ ਫੋਰਸ ਨੂੰ ਮਜ਼ਬੂਤ ਕਰਨ ਤੇ ਲਾਣੀ ਹੈ, ਉਹ ਐਨਰਜੀ ਸਾਨੂੰ ਧੱਕੇ ਖਾਣ ਤੇ ਲਾਣੀ ਪੈ ਰਹੀ ਹੈ।
ਬਿਲਕੁਲ ਬਿਲਕੁਲ।
ਵੀ ਇੱਥੇ ਤੇ ਆਰਮੀ ਦੀ ਸੁਣ ਕੇ ਕੋਈ ਰਾਜੀ ਨਹੀਂ, ਉੱਪਰ ਤੱਕ ਲੋਕ ਜ਼ਿੰਮੇਦਾਰ ਨੇ ਇਹ ਸਭ ਤੋਂ। ਤੇ ਆਮ ਬੰਦੇ ਜੇ ਤੁਹਾਡੇ ਮੇਰੇ ਵਰਗੇ ਦੀ ਜ਼ਮੀਨ ਤੇ ਕਬਜ਼ਾ ਹੋ ਜਾਏ ਤੇ ਫਿਰ ਤੇ ਸਾਨੂੰ ਉੱਤੋਂ ਡਾਂਗਾਂ ਮਾਰ ਕੇ ਭਜਾ ਦੇਣੇ। ਇਹ ਤੇ ਆਰਮੀ ਵਾਲੇ ਦੀ ਸੁਣ ਰਹੇ ਤੇ ਬਾਕੀ ਦੇ
ਭੰਡਾਰੀ ਸਾਹਿਬ, ਜਿਹੜਾ ਕਮਿਸ਼ਨਰ ਹੈ ਨਾ, ਕਮਿਸ਼ਨਰ, ਜਦੋਂ ਇਹ ਡੀਸੀ ਕਮਿਸ਼ਨਰ ਕੋਲੇ ਜਾਂਦਾ, ਕਮਿਸ਼ਨਰ ਅੱਖਾਂ ਬੰਦ ਕਰ ਲੈਂਦਾ।
ਜੀ।
ਕਮਿਸ਼ਨਰ ਤਾਂ ਬਿਲਕੁਲ ਹੀ ਫਿਰੋਜ਼ਪੁਰ ਦੇ ਵਿੱਚ ਬੈਠਾ। ਕੀ ਕਮਿਸ਼ਨਰ ਇਹਦਾ ਸਬਾਰਡੀਨੇਟ ਨਹੀਂ? ਉਹ ਦੇਖ ਨਹੀਂ ਸਕਦਾ? ਉਹ ਪਤਾ ਲੱਗਦਾ ਇਹਨਾਂ ਨੂੰ?
ਮੈਂ ਉਹੀ ਨਿਸ਼ਾਨ ਜੀ ਬਿਲਕੁਲ ਉਹੀ ਕਹਿ ਰਿਹਾ। ਪਹਿਲੇ ਤਾਂ ਤੁਹਾਡਾ ਵੀ ਧੰਨਵਾਦ, ਤੁਸੀਂ ਸਾਡੇ ਕੋਲ ਫਿਰੋਜ਼ਪੁਰ ਤੋਂ ਅੰਮ੍ਰਿਤਸਰ ਆਉਂਦੇ ਹੋ। ਇੱਕ ਸਵਾਲ ਹੈ ਵੀ ਉੱਥੇ ਅੰਮ੍ਰਿਤਸਰ ਫਿਰੋਜ਼ਪੁਰ ਤੁਸੀਂ ਪ੍ਰੈਸ ਕਾਨਫਰੰਸ ਕੰਡਕਟ ਨਹੀਂ ਕਰਦੇ, ਵੀ ਕੀ ਰੀਜ਼ਨ ਹੈ ਉੱਥੇ ਵੀ ਤੁਹਾਨੂੰ ਲੱਗਦਾ ਵੀ ਗੱਲ ਤੁਹਾਡੀ ਸੁਣੀ ਨਹੀਂ ਜਾਏਗੀ?
ਪਰ ਭੰਡਾਰੀ ਸਾਹਿਬ ਜੀ, ਪਤਾ ਕੀ ਇਹਦੇ ਵਿੱਚ ਦੇਖੋ ਤੁਸੀਂ, ਇਹ ਕਿੱਡਾ ਸੀਰੀਅਸ, ਕਿੱਡਾ ਸੰਗੀਨ ਮੈਟਰ ਹੈ।
ਜੀ।
ਕੋਈ ਵੀ ਫਿਰੋਜ਼ਪੁਰ ਦਾ ਰਾਜਨੀਤਿਕ ਬੰਦਾ ਹਾਅ ਦਾ ਨਾਅਰਾ ਨਹੀਂ ਮਾਰਦਾ। ਉਹ ਮੇਰੇ ਦਾਤਿਆ, ਕੋਈ ਵੀ ਹਾਅ ਦਾ ਨਾਅਰਾ ਨਹੀਂ ਮਾਰਦਾ ਪਿਆ ਵੀ ਫੌਜ ਨਾਲ ਧੱਕਾ ਹੋਇਆ। ਕਿਸੇ ਵੀ ਪੋਲੀਟੀਕਲ ਬੰਦੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਕੋਈ ਐਮਐਲਏ, ਕੋਈ ਮੰਤਰੀ, ਕੋਈ ਹਾਅ ਦਾ ਨਾਅਰਾ ਮਾਰੇ।
ਨਹੀਂ ਨਹੀਂ, ਤੇ ਇਕੱਲੇ ਬੰਦੇ ਤਾਂ ਕਰਾ ਹੀ ਨਹੀਂ ਗਏ ਨਾ ਜੀ ਜਿਨ੍ਹਾਂ ਦੇ ਨਾਂ ਰਜਿਸਟਰੀ ਹੋਈਆਂ। ਕਿਸੇ ਪੋਲੀਟੀਕਲ ਸ਼ੈਲਟਰ ਤੇ ਹੋਣਾ, ਉਹ ਤੋਂ ਬਿਨਾਂ ਤਾਂ ਕੰਮ ਹੀ ਕੋਈ ਨਹੀਂ ਹੁੰਦਾ। ਚਲੋ ਇਹਨਾਂ ਨੂੰ ਪੁੱਛ ਲਈਏ, ਇਹਨਾਂ ਨੂੰ ਜਾ ਕੇ ਡੀਸੀ ਸਾਹਿਬ ਨੂੰ ਪੁੱਛ ਲੈਣ ਵੀ ਡੀਸੀ ਸਾਹਿਬ, ਐਡਾ ਵੱਡਾ ਇੱਥੇ ਘਪਲਾ ਹੋ ਗਿਆ ਤੇ ਕੀ ਕਰ ਰਿਹਾ ਤੁਹਾਡਾ ਡਿਪਾਰਟਮੈਂਟ?
ਪ੍ਰਧਾਨ ਜੀ, ਉਹ ਭੰਡਾਰੀ ਸਾਹਿਬ, ਉਹ ਜਦੋਂ ਸੀਬੀਆਈ ਇਨਕੁਆਇਰੀ ਚੱਲੇਗੀ, ਜਿਹੜੇ ਇਸ ਡੀਸੀ ਨੂੰ ਫੋਨ ਆਉਂਦੇ ਨੇ ਪੋਲੀਟੀਕਲ ਬੰਦਿਆਂ ਦੇ, ਇਹ ਫੋਨਾਂ ਤੇ ਉਹ ਖਰਬੰਦਾ ਸਾਹਿਬ ਫੋਨ ਕਰਦੇ ਨੇ, ਪੋਲੀਟੀਕਲ ਬੰਦੇ ਉਹਨਾਂ ਬੰਦਿਆਂ ਦਾ ਸ਼ੈਲਟਰ ਹੈ। ਜਦੋਂ ਇਹ ਸੀਬੀਆਈ ਇਨਕੁਆਇਰੀ ਖੁੱਲੇਗੀ, ਡੀਸੀ ਦੇ ਫੋਨ ਵਗੈਰਾ ਇਹ ਸਾਰਾ ਕੁਝ ਵਿੱਚ ਆ ਜਾਏਗਾ। ਜਦੋਂ ਇਨਕੁਆਇਰੀ ਹੋਏਗੀ, ਇਹ ਡੀਸੀ ਆਪਣੇ ਆਪ ਫਸ ਜਾਏਗਾ।
ਚਲੋ, ਮੇਰੀ ਇਸ ਨੂੰ ਲੈ ਕੇ ਜਿਹੜੇ ਐਸਡੀਐਮ ਸਾਹਿਬ ਨੇ ਉੱਥੋਂ ਦੇ, ਬਰਾੜ ਸਾਹਿਬ, ਉਹਨਾਂ ਨਾਲ ਪਿਛਲੀ ਵਾਰੀ ਗੱਲ ਹੋਈ ਸੀ ਕਿ ਤੇ ਉਹਨਾਂ ਨੂੰ ਵੀ ਮੈਸੇਜ ਪਾਇਆ ਮੈਂ, ਉਹਨਾਂ ਦਾ ਵੀ ਕੋਈ ਜਵਾਬ ਨਹੀਂ ਆਇਆ। ਫੋਨ ਵੀ ਕੀਤਾ ਸੀ ਉਹਨਾਂ ਨੂੰ। ਤੇ ਉਮੀਦ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਸ ਮੈਟਰ ਨੂੰ ਆਪ ਦੇਖਣਗੇ, ਕਿਉਂਕਿ ਮਾਮਲਾ ਫਿਰ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਕੋਲ ਪਹੁੰਚ ਗਿਆ। ਉਹਨਾਂ ਨੇ, ਆਰਮੀ ਨੇ ਸੀਬੀਆਈ ਦੀ ਮੰਗ ਕਰ ਲਈ ਹੈ। ਹੁਣ ਸੀਬੀਆਈ ਜਾਂ ਈਡੀ ਜੇ ਇਹਦੇ ਵਿੱਚ ਕੂਦਦੀ ਹੈ, ਐਂਟਰ ਹੁੰਦੀ ਹੈ, ਜਾਂਚ ਹੁੰਦੀ, ਤੇ ਫਿਰ ਬਹੁਤ ਸਾਰੇ ਜਿਹੜੇ ਘਪਲਿਆਂ ਦਾ ਖੁਲਾਸਾ ਹੋ ਸਕਦਾ ਹੈ। ਸਾਨੂੰ ਦਿਓ ਇਜਾਜ਼ਤ, ਫੈਸਲਾ ਤੁਸੀਂ ਕਰਨਾ ਹੈ। ਅਸੀਂ ਸਾਰੇ ਤੱਥ ਜਿਹੜੇ ਹੈ ਉਹ ਤੁਹਾਡੇ ਸਾਹਮਣੇ ਰੱਖਤੇ ਨੇ। ਇੱਕ ਵਾਰੀ ਨਿਸ਼ਾਨ ਸਿੰਘ ਉਹਨਾਂ ਦਾ ਫਿਰ ਅਸੀਂ ਜਜ਼ਬੇ ਨੂੰ ਇਹਨਾਂ ਦੇ ਨੂੰ ਸਲਾਮ ਕਰਦੇ ਹਾਂ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਇਹ ਆਪਣੀ ਨਿੱਜੀ ਲੜਾਈ ਨਹੀਂ ਲੜ ਰਹੇ। ਕਿਸੇ ਵੇਲੇ ਤੇ ਲੋਕ ਹੁੰਦੇ ਨਾ ਜੀ ਵੀ ਆਪਣੇ ਨਿੱਜੀ ਫਾਇਦੇ ਵਾਸਤੇ ਵੀ ਸ਼ਾਇਦ ਮੈਨੂੰ ਕੁਛ ਇਹਦੇ ਚੋਂ ਮਿਲੇਗਾ। ਇਹ ਆਪਣੀ ਨਿੱਜੀ ਲੜਾਈ ਨਹੀਂ ਲੜ ਰਹੇ, ਆਰਮੀ ਦੇ ਲਈ ਲੜ ਰਹੇ ਨੇ, ਕਿਉਂਕਿ ਇਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਜੇ ਸਾਡੀ ਫੌਜ ਸੁਰੱਖਿਅਤ ਰਹੂਗੀ, ਫੌਜ ਨਾਲ ਧੱਕਾ ਨਹੀਂ ਹੋਊਗਾ, ਤੇ ਆਮ ਬੰਦਾ ਸੁਰੱਖਿਅਤ ਰਹੂਗਾ।
ਭੰਡਾਰੀ ਸਾਹਿਬ, ਭਗਵੰਤ ਮਾਨ ਇਮਾਨਦਾਰ ਹੈ, ਬਹੁਤ ਇਮਾਨਦਾਰ ਹੈ। ਮੈਂ ਕਹਿੰਦਾ ਭਗਵੰਤ ਮਾਨ ਇਸ ਪੰਜਾਬ ਤੇ 15 ਸਾਲ ਰਾਜ ਕਰੇ, ਭਗਵੰਤ ਮਾਨ ਜਿੰਦਾਬਾਦ ਜਿੰਦਾਬਾਦ ਰਹੂਗਾ। ਇਮਾਨਦਾਰ ਹੈ, ਇਮਾਨਦਾਰ ਰਹੂਗਾ। ਭਗਵੰਤ ਮਾਨ ਵਰਗਾ ਜੰਮਣਾ ਨਹੀਂ ਮੁੱਖ ਮੰਤਰੀ, ਨਾ ਆਉਣਾ ਨਾ ਆਇਆ। ਪਰ ਗੱਲ ਇਹ ਹੈ ਵੀ ਆਹ ਜਿਹੜੇ ਤੇਰੇ ਬੈਠੇ ਹੈਗੇ ਆ, ਇਹਨਾਂ ਨੂੰ ਤੂੰ ਸਮਝਾ ਲੈ, ਇਹ ਤੇਰਾ ਬੇੜਾ ਗਰਕ ਕਰ ਦੇਣਗੇ, ਇੱਕ ਦਿਨ ਇਹ ਤੈਨੂੰ ਡੋਬ ਦੇਣਗੇ। ਇਹ ਅਫਸਰਾਂ ਦਾ ਆਹ ਹਾਲ ਹੈ। ਆਹ ਦੇਖੋ, ਇੱਕ ਬੀਐਸਐਫ ਦਾ ਪੁਰਾਣਾ ਮੈਟਰ ਹੈ।
ਜੀ।
ਬੀਐਸਐਫ ਦਾ ਇੱਕ ਪੁਰਾਣਾ ਮੈਟਰ ਹੈ। ਇਹ ਦੇਖੋ, ਮਨਜੀਤ ਸਿੰਘ ਤਹਿਸੀਲਦਾਰ ਇੱਥੇ ਸੀ ਅੰਮ੍ਰਿਤਸਰ।
ਜੀ।
ਇਹ ਜਦੋਂ ਇੰਤਕਾਲ ਹੁੰਦਾ, ਮਨਜੀਤ ਸਿੰਘ ਤਹਿਸੀਲਦਾਰ ਇੱਥੇ ਸੀ ਅੰਮ੍ਰਿਤਸਰ, ਉਹਦੇ ਦਸਤਖਤ ਫਿਰੋਜ਼ਪੁਰ ਹੋ ਜਾਂਦੇ ਆ। ਉਹ ਕਹਿੰਦਾ ਮੈਂ ਤਾਂ ਅੰਮ੍ਰਿਤਸਰ ਸੀ। ਮਨਜੀਤ ਸਿੰਘ ਤਹਿਸੀਲਦਾਰ ਕਹਿੰਦਾ ਮੈਂ ਤਾਂ ਅੰਮ੍ਰਿਤਸਰ ਸੀ। ਪਰ ਇਹ ਬੀਐਸਐਫ ਵਾਲਿਆਂ ਦੀ ਮਿਲੀ ਭੁਗਤ ਨਾਲ, ਬੀਐਸਐਫ ਦੇ ਅਫਸਰਾਂ ਦੀ ਮਿਲੀ ਭੁਗਤ ਨਾਲ ਇਹ ਸਾਡੇ ਪਟਵਾਰੀ ਸਾਹਿਬ ਨੇ ਇੰਤਕਾਲ ਤਿਆਰ ਕੀਤਾ ਜੀ। ਇਹ ਬੀਐਸਐਫ ਦਾ ਜਾਲੀ ਜਾਲੀ ਚਿੱਠੀ, ਜਾਲੀ ਚਿੱਠੀ ਭੰਡਾਰੀ ਸਾਹਿਬ, ਜਾਲੀ।
ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਜੋ ਨਿਸ਼ਾਨ ਸਿੰਘ ਜੀ ਕਹਿ ਰਹੇ ਨੇ।
ਜਾਲੀ ਚਿੱਠੀ।
ਨਿਸ਼ਾਨ ਸਿੰਘ ਜੀ, ਮੈਂ ਚਾਹਾਂਗਾ ਇੱਕ ਵਾਰੀ ਆਪਣਾ ਤੁਸੀਂ ਫੋਨ ਨੰਬਰ ਵੀ ਦਰਸ਼ਕਾਂ ਨੂੰ ਬੋਲ ਦਿਓ। ਵੈਸੇ ਮੈਂ ਹੀ ਬੋਲ ਦਿੰਦਾ, ਦਾ ਨੰਬਰ ਹੈਗਾ ਜੀ 8360423137। ਮੈਂ ਠੀਕ ਕਹਿ ਰਿਹਾ ਨਿਸ਼ਾਨ ਜੀ?
ਹਾਂ।
ਤੁਹਾਡਾ ਨੰਬਰ ਇਹੀ ਹੈ 83604 23137 ਇਹਨਾਂ ਦਾ ਨੰਬਰ ਹੈ।
23137।
ਇਹਨਾਂ ਨੂੰ ਬੁਲਾ ਕੇ ਇਹਨਾਂ ਦੀ ਗੱਲ ਜ਼ਰੂਰ ਸੁਣਨੀ ਜਾਣੀ ਚਾਹੀਦੀ ਹੈ, ਕਿਉਂਕਿ ਜੇ ਇਹੋ ਜਿਹੇ ਲੋਕ ਕਹਿੰਦੇ ਵੀ ਲੋਕ ਇਹ ਹੁਣ ਅੱਜ ਕੱਲ੍ਹ ਇਹ ਕਹਿਣ ਲੱਗ ਪਏ ਵੀ ਭਗਤ ਸਿੰਘ ਜੰਮੇ ਗੁਆਂਢੀਆਂ ਦੇ ਘਰ, ਤੇ ਇਹ ਇੱਕ ਤਰ੍ਹਾਂ ਨਾਲ ਦੇਸ਼ ਸੇਵਾ ਦਾ ਕੰਮ ਕਰ ਰਹੇ ਨੇ। ਇਸ ਕਰਕੇ ਇਹਨਾਂ ਦੀ ਸੁਣੀ ਜਾਣੀ ਚਾਹੀਦੀ ਹੈ ਤੇ ਜਿਹੜੀਆਂ ਕਾਲੀਆਂ ਭੇਡਾਂ ਉਹਨਾਂ ਤੇ ਕਾਰਵਾਈ ਜ਼ਰੂਰ ਹੋਣੀ।
ਭੰਡਾਰੀ ਸਾਹਿਬ, ਇਹ ਜਿਹੜੇ ਆ ਕੀ ਅਫਸਰਾਂ ਨੂੰ ਤੁਸੀਂ ਕੀ ਕਹਿੰਦੇ ਆਈਏਐਸ ਅਫਸਰਾਂ ਨੂੰ ਬਿਊਰੋਕਰੇਟ ਕੇ
ਬਿਊਰੋਕਰੇਟ, ਤੁਸੀਂ ਆਪ ਜਾਣਦੇ ਹੋ ਨਾ ਬਿਊਰੋਕਰੇਟ, ਤੁਸੀਂ ਤੇ ਆਪ ਬਿਊਰੋਕਰੇਟਸ।
ਨਹੀਂ, ਮੈਨੂੰ ਅੰਗਰੇਜ਼ੀ ਆਉਂਦੀ ਨਹੀਂ, ਕੀ ਕਹਿੰਦੇ ਇਹਨਾਂ ਨੂੰ? ਬਿਊਰੋਕਰੇਟ। ਮੈਂ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਤੁਹਾਡੇ ਬਿਊਰੋਕਰੇਟ ਆਹ ਵੇਖ ਲਓ, ਬਚ ਜਾਓ ਇਹਨਾਂ ਬਿਊਰੋਕਰੇਟਾਂ ਤੋਂ।
IAS ਅਫਸਰ ਸਹੀ ਹੋਣਗੇ, ਪਰ ਮੈਂ ਤੁਹਾਨੂੰ ਇਹ ਦੱਸ ਦਿਆਂ, ਇਹਨਾਂ ਨੂੰ ਟ੍ਰੇਨਿੰਗ ਵੀ ਇਹੋ ਜਿਹੀ ਦਿੱਤੀ ਜਾਂਦੀ ਹੈ ਵੀ ਤੁਸੀਂ ਲੁੱਟਣਾ ਕਿਵੇਂ ਹੈ। ਇਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਉੱਥੇ।
ਨਹੀਂ ਨਿਸ਼ਾਨ ਜੀ, ਇੱਥੇ ਮੈਂ ਥੋੜਾ ਜਿਹਾ ਸਹਿਮਤ ਨਹੀਂ ਵੀ ਸਾਰੇ ਜਾਣੇ ਨਹੀਂ। ਵੇਖੋ ਆਪਾਂ ਸਾਰਿਆਂ ਨੂੰ ਨਹੀਂ ਇੱਕੋ ਵੈਸੇ ਇਮਾਨਦਾਰ ਅਫਸਰਾਂ ਦੀ ਕੋਈ ਕਮੀ ਨਹੀਂ ਹੈ, ਪਰ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਕਿਉਂਕਿ ਉਹ ਪੋਲੀਟੀਕਲ ਬੰਦਿਆਂ ਦਾ ਪੱਖ ਨਹੀਂ ਪੂਰਦੇ, ਉਹਨਾਂ ਦੇ ਅੱਗੇ ਪਿੱਛੇ ਮਤਲਬ ਹਿਲਾਉਂਦੇ ਨਹੀਂ।
ਨਹੀਂ, ਸਾਰਿਆਂ ਦੀ ਨਹੀਂ ਮੈਂ ਗੱਲ ਕਰਦਾ। ਨਾ ਨਾ ਨਾ, ਮੈਂ ਸਾਰੇ IAS ਦੀ ਗੱਲ ਨਹੀਂ ਕਰਦਾ। ਹੈਗੇ ਆ? ਹਾਂ।
ਇਸ ਕਰਕੇ ਨਾ ਜੀ, ਚਲੋ ਸਾਨੂੰ ਦਿਓ ਇਜਾਜ਼ਤ, ਫੈਸਲਾ ਜਨਤਾ ਨੇ ਕਰਨਾ ਹੈ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਤੁਸੀਂ ਇਹਦੇ ਤੇ ਟਿੱਪਣੀ ਜ਼ਰੂਰ ਕਰਿਓ, ਕਿਉਂਕਿ ਤੁਹਾਡੀਆਂ ਦਿੱਤੀਆਂ ਗਈਆਂ ਟਿੱਪਣੀਆਂ, ਤੁਹਾਡੇ ਦਿੱਤੇ ਗਏ ਸੁਝਾਅ ਸਾਡੇ ਲਈ ਬਹੁਤ ਮਾਇਨੇ ਰੱਖਦੇ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।